ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਆ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਭੈਣ ਭਾਈ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਮੌਸਮ ਦੇ ਵਿੱਚ ਆ ਗਈ ਆ ਹੁਣ ਥੋੜੀ ਜਿਹੀ ਚੇਂਜ। ਲਾਈਟਾਂ ਜਗਾ ਲਈਏ, ਪੱਖੇ ਚਲਾ ਲਈਏ, ਫੇਰ ਕਰਦੇ ਹਾਂ ਗੱਲ ਤੁਹਾਡੇ ਨਾਲ। ਤੇ ਮੌਸਮ ਦੇ ਵਿੱਚ ਆ ਗਈ ਚੇਂਜ, ਹੁਣ ਅੱਗੇ ਜਿੰਨੀ ਗਰਮੀ ਨਹੀਂ ਰਹੀ। ਤੇ ਰਾਤ ਨੂੰ ਪਰ ਏਸੀ ਬਿਨਾਂ ਸਰਦਾ ਨਹੀਂ, ਏਸੀ ਚਲਾ ਤਾਂ ਲਈਦਾ, ਪਰ ਪ੍ਰੋਬਲਮ ਪਤਾ ਕੀ ਆਉਂਦੀ ਹੈ? ਸਵੇਰੇ ਉੱਠੀਦਾ ਤੇ ਐਂ ਲੱਗਦਾ ਹੁੰਦਾ ਜਿਵੇਂ ਰੋਜ਼ ਕੋਲਡ ਹੋਇਆ ਪਿਆ ਹੁੰਦਾ, ਜ਼ੁਕਾਮ ਲੱਗਿਆ ਪਿਆ ਹੁੰਦਾ, ਹੈ ਨਾ, ਕਿਉਂਕਿ ਮੌਸਮ ਬਦਲ ਗਿਆ ਹੁਣ। ਪਰ ਆਪਣਾ ਨਾ ਤਾਂ ਹੁਣ ਏਸੀ ਤੋਂ ਬਿਨਾਂ ਪਿਆ ਜਾਂਦਾ ਤੇ ਏਸੀ ਚਲਾ ਕੇ ਠੰਡ ਲੱਗਦੀ ਹੈ। ਤੁਸੀਂ ਵੀ ਦੱਸਿਓ, ਤੁਹਾਡੇ ਨਾਲ ਵੀ ਐਂ ਹੁੰਦਾ? ਇਹ ਤਾਂ ਇੱਕ ਕਾਫੀ ਵੱਡੀ ਪ੍ਰੋਬਲਮ ਬਣੀ ਪਈ ਆ ਆਪਣੀ ਹੁਣ। ਤੇ ਇਹ ਅੱਧ ਵਿਚਾਲੇ ਵਾਲਾ ਮੌਸਮ ਹੋਇਆ ਪਿਆ ਜੀ। ਠੀਕ ਹੈ ਜੀ। ਤੇ ਜਿਹੜਾ ਇਹ ਅੱਧ ਵਿਚਾਲੇ ਵਾਲਾ ਮੌਸਮ ਹੁੰਦਾ ਨਾ, ਇਹ ਆਪਾਂ ਨੂੰ ਬਹੁਤ ਔਖਾ ਕਰਦਾ। ਇਹ ਥੋੜਾ ਜਿਹਾ ਇੱਥੇ ਕੁ ਜੇ ਆ ਕੇ ਆਪਾਂ ਨਾ ਥੋੜੇ ਥੋੜੇ <laughs> ਬਿਮਾਰ ਹੋਣ ਲੱਗ ਜਾਂਦੇ ਆ, ਸਾਰੇ ਹੀ ਹੋਣ ਲੱਗ ਜਾਂਦੇ ਨੇ ਜੀ, ਸਾਰਿਆਂ ਦੇ ਘਰੇ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਜਿਹੜੀ ਆਉਣ ਲੱਗ ਜਾਂਦੀ ਹੈ। ਤੇ ਬੁਖਾਰ, ਖਾਂਸੀ, ਜ਼ੁਕਾਮ, ਹਨਾ, ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਜਿਹੜੀਆਂ ਉਹ ਇਸ ਮੌਸਮ 'ਚ ਆਉਂਦੀਆਂ ਨੇ। ਜਾਂ ਤਾਂ ਕਹਿੰਦੇ ਹੁੰਦੇ ਗਰਮੀ ਜਾਂਦੀ ਮਾਰਦੀ ਹੈ ਤੇ ਠੰਡ, ਏਦਾਂ ਕਹਿੰਦੇ ਹੁੰਦੇ ਆ ਕਿ ਠੰਡ ਜਾਂਦੀ ਜਾਂ ਆਉਂਦੀ ਲੱਗਦੀ ਹੈ, ਹਨਾ। ਸੋ ਹੁਣ ਆਊਗੀ ਠੰਡ, ਮੌਸਮ ਬਦਲੂਗਾ, ਗਰਮੀ ਜਾਊਗੀ। ਇਸ ਵੇਲੇ ਤਾਂ ਬੜੀ ਸੋਹਣੀ ਬਾਹਰ ਹਵਾ ਚੱਲਦੀ ਹੁੰਦੀ ਹੈ ਘਾਹ ਤੇ, ਤੇ ਪਰ ਘਾਹ ਤੇ ਆਉਣ ਦਾ ਤਾਂ ਮੌਕਾ ਘੱਟ ਹੀ ਮਿਲਦਾ। ਮੈਂ ਵੀ ਬਸ ਉਦੋਂ ਹੀ ਆਉਣੀ ਆ ਜਦੋਂ ਮੈਂ ਤੁਹਾਨੂੰ ਦਿਖਾਉਣੀ ਆ, ਉਨੀ ਦੇਰ ਤਾਂ ਮੈਂ ਵੀ ਨਹੀਂ ਆਉਂਦੀ ਹੈਗੀ। ਜਿਸ ਦਿਨ ਮੈਂ ਤੁਹਾਨੂੰ ਲਾਅਨ ਦੀ ਸੈਰ ਕਰਾਉਣੀ ਆ, ਆਹ ਦੇਖੋ, ਇਦਾਂ ਹੀ ਸੈਰ ਕਰਾ ਦੇਣੀ ਆ ਮੈਂ ਤੁਹਾਨੂੰ ਲਾਅਨ ਦੀ। ਲਾਅਨ ਤਾਂ ਜੇ ਆਪਣਾ ਬਾਹਲਾ ਜ਼ਿਆਦਾ ਵਧੀਆ, ਪਰ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਮੈਂ ਇੱਥੇ ਥੋੜੀ ਦੇਰ ਕਿਤੇ ਬੈਠ ਸਕਾਂ। ਟਾਈਮ ਕੱਢਾਂਗੇ ਆਪਾਂ, ਹੁਣ ਛੁੱਟੀਆਂ ਨੇ ਦੋ, ਤੇ ਸ਼ਾਮ ਨੂੰ ਤਾਂ ਜ਼ਰੂਰ ਇੱਥੇ ਬੈਠਾਂਗੇ, ਬੀਬੀ ਨੂੰ ਬੁਲਾਉਂਗੀ ਮੈਂ। ਤੇ ਹੁਣ ਮੈਂ ਥੋੜਾ ਜਿਹਾ ਗਲਤ ਟਾਈਮ ਤੇ ਵੀਡੀਓ ਸਟਾਰਟ ਕਰ ਲਈ, ਕਿਉਂਕਿ ਹੁਣ ਵੱਜੇ ਨੇ ਸਵਾ ਕੁ ਪੰਜ ਸ਼ਾਮ ਦੇ, ਤੇ ਇਸ ਟਾਈਮ ਨਾ ਜੀ ਆਪਣੀ ਫੋਨ ਪਤਾ ਨਹੀਂ ਕਿੱਥੇ ਰੱਖਤਾ ਮੈਂ। ਇਸ ਟਾਈਮ ਆਪਣੀ ਵੀਡੀਓ ਪੈਂਦੀ ਹੈਗੀ ਆ ਫਸਟ ਚੁਆਇਸ ਚੈਨਲ ਤੇ, ਤੇ ਹੁਣ ਮੈਨੂੰ ਫੋਨ ਵੀ ਨੀ ਲੱਭ ਰਿਹਾ ਕਿੱਥੇ ਆ, ਤੇ ਉਹਦੇ ਤੇ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਆ ਭੈਣਾਂ ਦੇ ਆ ਪਿਆ, ਤੇ ਫਿਰ ਉਹਦੇ ਨਾਲ ਆਪਾਂ ਨੂੰ ਡਿਸਟਰਬੈਂਸ ਵੀ ਹੁੰਦੀ ਆ ਕਿ ਮੈਂ ਬਾਰ-ਬਾਰ ਮੈਨੂੰ ਮੈਸੇਜ ਦੇਖਣੇ ਪੈਂਦੇ ਆ। ਤੇ ਪਰ ਮੇਰਾ ਵੀ ਬਸ ਇਹੀ ਟਾਈਮ ਜਿਹਾ ਹੁੰਦਾ ਹੈਗਾ ਜਦੋਂ ਮੈਂ ਫ੍ਰੀ ਜਿਹੀ ਹੁੰਦੀ ਆ ਤੇ ਤੁਹਾਡੇ ਨਾਲ ਗੱਲਬਾਤ ਕਰ ਲੈਣੀ ਆ। ਤੇ ਅੱਜ ਮੈਂ ਨਾ ਜੀ ਜਿਹੜੀ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰਨੀ ਹੈ, ਬਹੁਤ ਸਸਤੀ ਵਾਲੀ ਤੇ ਬਹੁਤ ਸੌਖੇ ਤਰੀਕੇ ਨਾਲ ਬਣਾਉਣ ਵਾਲੀ ਤੇ ਆਪਣੇ ਲਈ ਬਹੁਤ ਜ਼ਿਆਦਾ ਫਾਇਦੇਮੰਦ, ਠੀਕ ਹੈ ਜੀ। ਤੇ ਉਹ ਹੈਗੀ ਆ ਕਿ ਹੁਣ ਮੌਸਮ ਚੇਂਜ ਹੋ ਰਿਹਾ, ਡਰਾਈਨੈਸ ਆਊਗੀ, ਆਪਣਾ ਜਿਹੜੀ ਸਕਿਨ ਹੈਗੀ ਆ ਨਾ ਉਹ ਡਰਾਈ ਹੋ ਜਾਂਦੀ ਆ, ਹਨਾ। ਜਦੋਂ ਆਪਾਂ ਮਾੜਾ ਜਿਹਾ ਕਿਤੇ ਇਸ ਤਰ੍ਹਾਂ ਖਾਰਿਸ਼ ਵੀ ਕਰਦੇ ਆ ਤੇ ਉਹ ਵਾਈਟ ਵਾਈਟ ਜਿਹਾ ਹੋਣ ਲੱਗ ਜਾਂਦਾ ਹੈ। ਤੇ ਜਦੋਂ ਆਪਾਂ ਫੇਸ ਆਪਣਾ ਸਾਫ਼ ਕਰਦੇ ਆ ਤੇ ਉਦੋਂ ਇੱਥੇ ਇੱਥੇ ਆ ਚਿੱਟਾ ਚਿੱਟਾ ਜਿਹਾ ਹੋ ਜਾਂਦਾ ਤੇ ਇੱਕ ਸਟ੍ਰੈਸ ਜਿਹਾ ਆ ਜਾਂਦਾ ਇਹਦੇ ਵਿੱਚ, ਹਨਾ, ਸਟ੍ਰੈਚ ਆ ਜਾਂਦਾ, ਸਟ੍ਰੈਚ, ਸਟ੍ਰੈਸ ਨਹੀਂ ਸਟ੍ਰੈਚ, ਖਿਚਾਵ ਆ ਜਾਂਦਾ। ਫਿਰ ਆਪਾਂ ਨੂੰ ਕੁਛ ਨਾ ਕੁਛ ਲਾਉਣਾ ਹੀ ਪੈਂਦਾ, ਕੋਈ ਕਰੀਮ ਆਪਾਂ ਨੂੰ ਲਾਉਣੀ ਪੈਂਦੀ ਹੈ, ਹਨਾ। ਪਰ ਮੈਂ ਦੇਖਿਆ ਕਿ ਜਿਹੜੀਆਂ ਕਰੀਮਸ ਹੁੰਦੀਆਂ ਨੇ ਨਾ ਸਾਰੀਆਂ, ਇਹ ਆਪਾਂ ਕੋਲਡ ਕਰੀਮ ਵਗੈਰਾ ਜੋ ਵੀ ਲਾਉਣੇ ਆ, ਕੋਈ ਮੋਇਸਚਰਾਈਜ਼ਰ ਲਾਉਣੇ ਆ, ਉਹਦਾ ਇਫੈਕਟ ਹੈ ਜਿਹੜਾ ਉਹ ਜ਼ਿਆਦਾ ਦੇਰ ਨਹੀਂ ਰਹਿੰਦਾ ਹੈਗਾ।
ਉਹ ਥੋੜੀ ਦੇਰ ਇਫੈਕਟ ਉਹਦਾ ਰਹਿੰਦਾ ਹੈ ਤੇ ਉਸ ਤੋਂ ਬਾਅਦ ਤੁਸੀਂ ਕਹੋਗੇ ਹਿੱਲ ਜੁਲ ਜੀ ਬਾਹਲੀ ਹੋਈ ਕਰਦੀ ਰਹਿੰਦੀ ਹੈ, ਤੇ ਉਸ ਤੋਂ ਬਾਅਦ ਨਾ ਜੀ ਥੋੜੀ ਦੇਰ ਬਾਅਦ ਫੇਰ ਡਰਾਈਨੈਸ ਹੈ ਜਿਹੜੀ ਉਹ ਵਾਪਸ ਆਉਣ ਲੱਗ ਜਾਂਦੀ ਹੈ, ਹਨਾ, ਕਿਉਂਕਿ ਉਹਦਾ ਇਫੈਕਟ ਹੈ ਜਿਹੜਾ ਉਹ ਜ਼ਿਆਦਾ ਨਹੀਂ ਰਹਿੰਦਾ ਹੈਗਾ। ਤੇ ਮੈਨੂੰ ਲੱਗਦਾ ਹੈ ਵੀ ਆਪਾਂ ਨੂੰ ਸਾਰਿਆਂ ਨੂੰ ਕੁਛ ਇਹੋ ਜਿਹੀ ਚੀਜ਼ ਚਾਹੀਦੀ ਹੈ, ਆਪਣੀ ਏਜ ਵੀ ਇਹੋ ਜਿਹੀ ਹੋ ਚੁੱਕੀ ਹੈ, ਬੁੱਢੇ ਤਾਂ ਨਹੀਂ ਹੋਏ ਹੈਗੇ ਆਪਾਂ, ਪਰ ਫਿਰ ਵੀ ਚਾਲੀ ਪਲੱਸ ਪੰਜਾਹ ਪਲੱਸ ਹੈਗੀਆਂ ਨੇ, ਹਨਾ ਭੈਣਾਂ। ਤੇ ਇਸ ਏਜ ਦੇ ਵਿੱਚ ਆਪਾਂ ਨੂੰ ਆਪਣੀ ਸਕਿਨ ਦੀ ਥੋੜੀ ਜਿਹੀ ਕੇਅਰ ਹੈ ਜਿਹੜੀ ਉਹ ਵਧਾਉਣੀ ਪੈਂਦੀ ਹੈ, ਤਾਂ ਹੀ ਇਹ ਥੋੜਾ ਬਹੁਤਾ ਸਹੀ ਰਹਿ ਸਕਦੀ ਹੈ, ਅਦਰਵਾਈਜ਼ ਤਾਂ ਏਜ ਤੋਂ ਪਹਿਲਾਂ ਹੀ ਆਪਾਂ ਬੁੱਢੇ ਲੱਗਣ ਲੱਗ ਜਾਂਗੇ। ਤੇ ਮੈਂ ਨਾ ਇੱਕ ਇਸ ਤਰ੍ਹਾਂ ਦਾ ਮੋਇਸਚਰਾਈਜ਼ਰ ਅੱਜ ਤੁਹਾਡੇ ਨਾਲ ਸ਼ੇਅਰ ਕਰਨਾ ਹੈ ਜਿਹਦੇ ਤੇ ਕੁਝ ਲੱਗਦਾ ਵੀ ਨਹੀਂ ਹੈਗਾ। ਵੈਸੇ ਜਿਹੜੇ ਆਪਾਂ ਮੋਇਸਚਰਾਈਜ਼ਰ ਬਾਜ਼ਾਰ ਚੋਂ ਖਰੀਦ ਕੇ ਲਿਆਉਣੇ ਆ ਦੋ ਦੋ ਤਿੰਨ ਤਿੰਨ ਸੌ ਦੇ, ਤੇ ਉਹ ਓਨਾ ਇਫੈਕਟ ਵੀ ਨਹੀਂ ਦਿਖਾਉਂਦੇ ਹੈਗੇ। ਤੇ ਆਪਾਂ ਨੂੰ ਹੁਣ ਅੱਜ ਕੱਲ੍ਹ ਜ਼ਰੂਰਤ ਜਿਹੜੀ ਪੈਣੀ ਸ਼ੁਰੂ ਹੋ ਗਈ ਹੈ, ਨਹੀਂ ਹੋਈ ਤਾਂ ਹੋਰ ਹਫ਼ਤੇ ਨੂੰ ਪੈਣ ਲੱਗ ਜੂਗੀ। ਤੇ ਤੁਸੀਂ ਮੇਰਾ ਚਿਹਰਾ ਦੇਖ ਰਹੇ ਹੋਵੋਗੇ, ਕਿਉਂਕਿ ਮੈਨੂੰ ਝੂਠ ਮਾਰਨ ਦੀ ਆਦਤ ਨਹੀਂ ਹੈਗੀ। ਜੇ ਤੁਸੀਂ ਕਹੋ ਕਿ ਮੈਂ ਹੁਣ ਲਾ ਕੇ ਆ ਗਈ ਹੋਊਂਗੀ, ਮੈਂ ਹੁਣ ਨਹੀਂ ਲਾਇਆ ਇਹ ਕੁਛ ਵੀ। ਮੈਂ ਸਵੇਰੇ ਜਦੋਂ ਸਕੂਲ ਗਈ ਆ, ਉਹ ਮੋਇਸਚਰਾਈਜ਼ਰ ਮੈਂ ਉਦੋਂ ਲਾ ਕੇ ਗਈ ਸੀ, ਤੇ ਉਹ ਤੁਹਾਨੂੰ ਲੱਗ ਰਿਹਾ ਹੋਣਾ ਕਿ ਉਹਦਾ ਇਫੈਕਟ ਮੈਨੂੰ ਹਜੇ ਤੱਕ ਵੀ ਹੈ, ਕਿਉਂਕਿ ਉਹਦਾ ਇਫੈਕਟ ਸਾਰਾ ਦਿਨ ਰਹਿੰਦਾ ਹੈਗਾ। ਤੇ ਬਣਾਉਣਾ ਬਹੁਤ ਸੌਖਾ ਹੈ ਤੇ ਸਸਤਾ ਵੀ ਹੈ ਬਹੁਤ ਜ਼ਿਆਦਾ। ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਨੇ। ਦੇਖੋ ਜੀ, ਆਪਾਂ ਆਮ ਜਿਹੇ ਘਰਾਂ ਦੇ ਬੰਦੇ ਆ ਤੇ ਆਪਾਂ ਨੂੰ ਆਮ ਜਿਹੀਆਂ ਚੀਜ਼ਾਂ ਚਾਹੀਦੀਆਂ ਨੇ ਜਿਹੜਾ ਸਾਡੇ ਲਈ ਬੈਨੀਫੀਸ਼ੀਅਲ ਤਾਂ ਹੋਣ, ਪਰ ਜ਼ਿਆਦਾ ਖਰਚੀਲੀਆਂ ਚੀਜ਼ਾਂ ਨਾ ਹੋਣ ਤੇ ਜ਼ਿਆਦਾ ਟਾਈਮ ਕੰਜ਼ਿਊਮਿੰਗ ਨਾ ਹੋਣ ਕਿ ਸਾਨੂੰ ਬਣਾਉਣ ਤੇ ਸਾਰਾ ਦਿਨ ਹੀ ਲੱਗ ਜੇ ਜਾਂ ਬਾਹਲੇ ਲਟਰਨ ਪਟਰਨ ਪਾਉਣਾ ਪੈ ਜੇ, ਉਹ ਤਾਂ ਮੇਰੇ ਤੋਂ ਵੀ ਨਹੀਂ ਬਣਦੀ ਹੈਗੀ। ਤੇ ਮੇਰੀ ਵੀ ਆਦਤ ਹੈ ਕਿ ਮੈਂ ਜੇ ਕੁਛ ਦੇਖਦੀ ਹਾਂ ਨਾ ਕੋਈ ਕਰੀਮ ਵਗੈਰਾ, ਤੇ ਉਹਦੇ ਵਿੱਚ ਜੇ ਪੰਜ ਸੱਤ ਚੀਜ਼ਾਂ ਪੈ ਜਾਂਦੀਆਂ ਨੇ, ਫਿਰ ਮੈਂ ਕਹਿੰਦੀ ਹਾਂ ਛੱਡ ਪਰੇ, ਆਪਣੇ ਵੱਸ ਦੀ ਗੱਲ ਨਹੀਂ ਹੈਗੀ। ਤੇ ਆਪਾਂ ਨੂੰ ਤਾਂ ਉਹੋ ਜਿਹਾ ਸਮਾਨ ਚਾਹੀਦਾ ਹੁੰਦਾ ਜਿਹੜਾ ਈਜ਼ੀਲੀ ਆਪਾਂ ਨੂੰ ਮਿਲ ਜੇ। ਕਈ ਵਾਰੀ ਆਪਣੇ ਉਹ ਘਰੇ ਹੀ ਪਿਆ ਹੁੰਦਾ, ਚੀਜ਼ਾਂ ਇਹੋ ਜਿਹੀਆਂ ਆਪਣੇ ਘਰੇ ਪਈਆਂ ਹੁੰਦੀਆਂ ਨੇ, ਤੇ ਇੱਕ ਦੋ ਚੀਜ਼ਾਂ ਪਾ ਕੇ ਆਪਾਂ ਬਣਾਓ ਤੇ ਲਾਓ ਤੇ ਉਹ ਅਸਰਦਾਰ ਵੀ ਹੋਵੇ। ਮੈਨੂੰ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ। ਇੱਕ ਮਿੰਟ ਜੀ, ਮੈਂ ਤੁਹਾਡੇ ਨਾਲ ਫਿਰ ਗੱਲ ਕਰਦੀ ਹਾਂ। ਸੋ ਅੱਜ ਮੈਂ ਤੁਹਾਡੇ ਨਾਲ ਉਹੀ ਮੋਇਸਚਰਾਈਜ਼ਰ ਸ਼ੇਅਰ ਕਰਨਾ ਹੈ ਜਿਹੜਾ ਮੈਂ ਖੁਦ ਬਣਾਇਆ ਤੇ ਖੁਦ ਯੂਜ਼ ਕਰ ਰਹੀ ਹਾਂ ਔਰ ਬਹੁਤ ਜ਼ਿਆਦਾ ਇਫੈਕਟਿਵ ਹੈਗਾ। ਤੇ ਜਦੋਂ ਲਾਈਦਾ ਤੇ ਦੂਜੇ ਬੰਦੇ ਨੂੰ ਪਤਾ ਲੱਗਦਾ ਕਿ ਹਾਂ ਅੱਜ ਕੁਛ ਲਾਇਆ ਹੋਇਆ ਹੈ, ਕਿਉਂਕਿ ਜਿਹੜਾ ਫੇਸ ਹੈ ਨਾ ਉਹ ਬਹੁਤ ਜ਼ਿਆਦਾ ਫਰੈਸ਼ ਲੱਗਦਾ ਆਪਾਂ ਨੂੰ। ਫਿਰ ਉਹ ਲਾ ਕੇ ਨਾ ਬਿਲਕੁਲ ਫਰੈਸ਼ ਲੱਗਦਾ ਹੈ, ਐ ਕਦੇ ਵੀ ਨਹੀਂ ਲੱਗਦਾ। ਨਹੀਂ ਤਾਂ ਸਵੇਰੇ ਜਦੋਂ ਆਪਾਂ ਜਾਂਦੇ ਆ ਕਿਤੇ ਹਨਾ ਲਾ ਕੇ ਤੇ ਉਦੋਂ ਫਰੈਸ਼ ਹੁੰਨੇ ਆ, ਪਰ ਜਦੋਂ ਵਾਪਸ ਆਉਣੇ ਆ ਪੰਜ ਚਾਰ ਘੰਟਿਆਂ ਬਾਅਦ, ਛੇ ਘੰਟਿਆਂ ਬਾਅਦ, ਤੇ ਉਦੋਂ ਲੱਗਦਾ ਕਿ ਚਿਹਰਾ ਮੁਰਝਾਇਆ ਪਿਆ ਔਰ ਜਿਹੜਾ ਉਹਦਾ ਇਫੈਕਟ ਸੀਗਾ ਉਹ ਖਤਮ ਹੋ ਗਿਆ। ਪਰ ਇਹਦਾ ਇਫੈਕਟ ਹੈ ਜਿਹੜਾ ਉਹ ਪੂਰਾ ਦਿਨ ਰਹਿੰਦਾ। ਤੇ ਸਾਰੀਆਂ ਭੈਣਾਂ ਚਾਹੇ ਰਾਤ ਨੂੰ ਲਾਓ, ਚਾਹੇ ਸਵੇਰੇ ਜਦੋਂ ਨਹਾ ਧੋ ਲੈਂਦੀਆਂ, ਕੰਮ ਕਰਕੇ ਆਪਦਾ ਵਿਹਲੀਆਂ ਹੋ ਜਾਂਦੀਆਂ, ਤੇ ਜਾਂ ਡਿਊਟੀ ਵਾਲੀਆਂ ਡਿਊਟੀ ਜਾਂਦੀਆਂ ਨੇ, ਤੇ ਉਦੋਂ ਇੱਕ ਵਾਰ ਤੁਸੀਂ ਲਾ ਲਓ। ਲਾਉਣਾ ਵੀ ਹਲਕਾ ਜਿਹਾ ਹੀ, ਥੋੜਾ ਜਿਹਾ ਹੀ ਆ, ਤੇ ਪੂਰਾ ਦਿਨ ਉਹਦਾ ਇਫੈਕਟ ਰਹੂਗਾ ਤੇ ਤੁਹਾਨੂੰ ਐਂ ਲੱਗੂਗਾ ਕਿ ਚਿਹਰਾ ਜਿਹੜਾ ਉਹ ਖਿੜਿਆ ਖਿੜਿਆ ਰਹਿੰਦਾ ਔਰ ਫਰੈਸ਼ ਫਰੈਸ਼ ਰਹਿੰਦਾ, ਤੇ ਜਿਹੜੀ ਸਕਿਨ ਆ ਉਹ ਬਹੁਤ ਸੌਫਟ ਲੱਗਦੀ ਹੈ। ਸੋ ਨਹੀਂ ਤਾਂ ਸਕਿਨ ਆ ਜਿਹੜੀ ਉਹ ਰਫ ਹੋ ਜਾਂਦੀ ਹੈ, ਸਰਦੀਆਂ ਦੇ ਵਿੱਚ ਤਾਂ ਜ਼ਿਆਦਾ ਹੀ ਹੋ ਜਾਂਦੀ ਹੈ। ਸੋ ਆਪਣੀ ਸਕਿਨ ਦੀ ਕੇਅਰ ਕਰਨਾ ਆਪਣੇ ਲਈ ਵੀ ਬਹੁਤ ਜ਼ਰੂਰੀ ਹੈ ਜੀ। ਆਪਾਂ ਆਪਣੇ ਬੱਚਿਆਂ ਦੀਆਂ ਮੰਮੀਆਂ, ਠੀਕ ਹੈ ਜੀ। ਸੋ ਸਾਡੇ ਬੱਚਿਆਂ ਦੀਆਂ ਮੰਮੀਆਂ ਜਿਹੜੀਆਂ ਉਹ ਸੋਹਣੀਆਂ ਦਿਖਣੀਆਂ ਬਹੁਤ ਜ਼ਰੂਰੀ ਹੈ।
ਸੋ ਸਾਰੀਆਂ ਭੈਣਾਂ ਪਲੀਜ਼ ਧਿਆਨ ਨਾਲ ਦੇਖਿਓ ਕਿ ਕਿਹੜਾ ਮੋਇਸਚਰਾਈਜ਼ਰ ਹੈ ਜਿਹਦੇ ਨਾਲ ਆਪਣਾ ਚਿਹਰਾ ਜਿਹੜਾ ਉਹ ਸੋਹਣਾ ਸੋਹਣਾ ਲੱਗੂਗਾ ਤੇ ਸਾਡੇ ਬੱਚੇ ਸਾਨੂੰ ਦੇਖ ਦੇਖ ਕੇ ਖੁਸ਼ ਹੋਣਗੇ, ਠੀਕ ਹੈ ਜੀ। ਸੋ ਮੈਂ ਸ਼ੁਰੂ ਕਰਦੀ ਹਾਂ, ਦਿਖਾਉਣੀ ਹਾਂ ਤੁਹਾਨੂੰ ਕਿ ਕਿਹੜੀਆਂ ਕਿਹੜੀਆਂ ਮੈਂ ਚੀਜ਼ਾਂ ਲਈਆਂ ਤੇ ਕਿਸ ਤਰ੍ਹਾਂ ਬਣਾਇਆ ਤੇ ਕਿਸ ਤਰ੍ਹਾਂ ਉਹਨੂੰ ਲਾਉਣਾ, ਠੀਕ। ਗਲਿਸਰੀਨ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਆਪਣੇ ਛਾਲੇ ਨਹੀਂ ਹੋ ਜਾਂਦੇ ਮਤਲਬ ਕਿ ਮੂੰਹ ਦੇ ਅੰਦਰ, ਤੇ ਗਲਿਸਰੀਨ ਦੱਸਦੇ ਆ ਡਾਕਟਰ ਆਪਾਂ ਨੂੰ। ਸਾਰਿਆਂ ਨੂੰ ਵੈਸੇ ਹੀ ਪਤਾ, ਜੇ ਡਾਕਟਰ ਨਾ ਵੀ ਦੱਸੇ ਹੁਣ ਤਾਂ ਆਪਾਂ ਇੰਨੇ ਸਿਆਣੇ ਹੋ ਗਏ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਗਲਿਸਰੀਨ ਲਾ ਲਓ ਤੇ ਛਾਲੇ ਆ ਜਿਹੜੇ ਉਹ ਠੀਕ ਹੋ ਜਾਣਗੇ। ਇਹਦਾ ਮਤਲਬ ਇਹ ਐਂਟੀਸੈਪਟਿਕ ਦਾ ਕੰਮ ਕਰਦੀ ਹੈ, ਠੀਕ ਹੈ ਜੀ। ਤੇ ਜੇ ਐਂਟੀਸੈਪਟਿਕ ਦਾ ਕੰਮ ਕਰਦੀ ਹੈ ਤਾਂ ਸਾਡੇ ਚਿਹਰੇ ਤੇ ਫਿੰਸੀਆਂ ਜਾਂ ਕੋਈ ਦਾਗ ਧੱਬੇ ਆ, ਉਹਨਾਂ ਨੂੰ ਵੀ ਖਤਮ ਕਰੂਗੀ। ਇਸ ਕਰਕੇ ਜਿਹੜਾ ਚਿਹਰਾ ਸਾਡਾ ਉਹ ਬਿਲਕੁਲ ਸਾਫ਼-ਸਾਫ਼ ਤੇ ਐਨ ਕਲੀਨ ਲੱਗੂਗਾ। ਤੇ ਇੱਕ ਤਾਂ ਚੀਜ਼ ਇਹ ਲੈਣੀ ਆਪਾਂ, ਇਹ ਮੇਰੇ ਖਿਆਲ ਆ ਕਈ ਵਾਰੀ ਫਰਿੱਜ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਪਈ ਹੋਈ ਹੁੰਦੀ ਹੈ, ਨਹੀਂ ਤਾਂ ਕਿਸੇ ਵੀ ਦਵਾਈਆਂ ਵਾਲੀ ਦੁਕਾਨ ਤੋਂ ਤੁਹਾਨੂੰ ਮਿਲ ਜੂਗੀ। ਤੇ ਇੱਕ ਹੈਗਾ ਜੀ ਗੁਲਾਬ ਦਾ ਅਰਕ। ਬਸ ਸਿਰਫ ਦੋ ਹੀ ਚੀਜ਼ਾਂ ਨੇ ਆਪਣੇ ਕੋਲੇ, ਗੁਲਾਬ ਦਾ ਅਰਕ ਤੇ ਗਲਿਸਰੀਨ, ਠੀਕ ਹੈ। ਦੋ ਚੀਜ਼ਾਂ ਤੋਂ ਹੀ ਆਪਾਂ ਇਹ ਮੋਇਸਚਰਾਈਜ਼ਰ ਬਣਾਉਣਾ, ਬਹੁਤ ਹੀ ਬਣਾਉਣਾ ਸੌਖਾ ਹੈ। ਤੇ ਇੱਕ ਹੈਗੀ ਹੈ ਜੀ ਮੇਰੇ ਕੋਲੇ ਇਹ ਕੰਚ ਦੀ ਡੱਬੀ। ਹੁਣ ਤੁਸੀਂ ਐ ਨਾ ਕਹੋ ਕਿ ਸਾਡੇ ਕੋਲੇ ਤਾਂ ਇਹ ਕੰਚ ਦੀ ਡੱਬੀ ਨਹੀਂ ਹੈਗੀ, ਕੋਈ ਚੱਕਰ ਨਹੀਂ ਹੈਗਾ। ਘਰਾਂ ਦੇ ਵਿੱਚ ਅੱਜ ਕੱਲ੍ਹ ਨਾ ਆਪਣੇ ਕੋਲੇ ਡੱਬੀਆਂ ਦੂਜੀਆਂ ਜਿਨ੍ਹਾਂ ਦੇ ਵਿੱਚ ਆਪਾਂ ਕੋਈ ਸਬਜ਼ੀ ਕੋਈ ਦਹੀਂ ਪਾ ਕੇ ਫਰਿੱਜ 'ਚ ਰੱਖਦੇ ਆ, ਉੱਪਰੋਂ ਢੱਕ ਦਿੰਨੇ ਆ, ਏਅਰ ਟਾਈਟ ਡੱਬੀਆਂ ਆਪਣੇ ਕੋਲੇ ਪਲਾਸਟਿਕ ਦੇ ਢੱਕਣਾਂ ਵਾਲੀਆਂ ਜਾਂ ਸਟੀਲ ਦੇ ਢੱਕਣਾਂ ਵਾਲੀਆਂ ਬਹੁਤ ਹੁੰਦੀਆਂ ਨੇ, ਉਹ ਅੱਜ ਕੱਲ੍ਹ ਘਰਾਂ 'ਚ ਹੁੰਦੀਆਂ ਨੇ, ਐਡੀ ਕੋਈ ਗੱਲ ਨਹੀਂ ਹੈਗੀ ਕਿ ਨਾ ਹੋਵੇ, ਠੀਕ ਹੈ। ਤੇ ਇਹ ਵਾਲੀ ਮੇਰੇ ਕੋਲੇ ਹੈਗੀ ਸੀ, ਇਸ ਲਈ ਮੈਂ ਤੁਹਾਨੂੰ ਦਿਖਾਤੀ ਵੀ ਮੈਂ ਇਹ ਯੂਜ਼ ਕਰਦੀ ਹਾਂ, ਕਿਉਂਕਿ ਮੈਂ ਤਾਂ ਇਹ ਸਪੈਸ਼ਲ ਲੈ ਕੇ ਆਈ ਸੀ, ਮੈਨੂੰ ਇਹ ਸੋਹਣੀ ਵੀ ਲੱਗੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇਹਦੇ 'ਚ ਪਾ ਕੇ ਰੱਖ ਵੀ ਲਵਾਂਗੀ। ਅਦਰਵਾਈਜ਼ ਜਿਹੜੀਆਂ ਆਪਣੀਆਂ ਕਰੀਮ ਵਾਲੀਆਂ ਡੱਬੀਆਂ ਖਾਲੀ ਹੁੰਦੀਆਂ ਨੇ, ਕੋਈ ਵੀ ਤੁਸੀਂ ਮੋਇਸਚਰਾਈਜ਼ਰ ਯੂਜ਼ ਕਰਦੇ ਹੋ ਜਾਂ ਕੋਈ ਕਰੀਮ ਯੂਜ਼ ਕਰਦੇ ਹੋ, ਕੋਲਡ ਕਰੀਮ ਯੂਜ਼ ਕਰਦੇ ਹੋ ਜਾਂ ਗਰਮੀਆਂ ਚ ਲਾਉਣ ਵਾਲੀ ਕਰੀਮ, ਡੱਬੀਆਂ ਖਾਲੀ ਹੁੰਦੀਆਂ ਨੇ, ਉਹਨਾਂ ਡੱਬੀਆਂ ਦੇ ਵਿੱਚ ਹੀ ਪਾ ਕੇ ਰੱਖ ਲਿਓ, ਪੈਸੇ ਖਰਚ ਕਰਨ ਦੀ ਵੀ ਜ਼ਿਆਦਾ ਲੋੜ ਨਹੀਂ ਹੈਗੀ। ਤੇ ਲਓ ਜੀ, ਜਿਹੜਾ ਆਪਾਂ ਹੁਣ ਇਹ ਮੋਇਸਚਰਾਈਜ਼ਰ ਬਣਾਉਣਾ ਹੈ, ਇਹ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਆਪਾਂ ਕਿਸ ਤਰ੍ਹਾਂ ਬਣਾਉਣਾ ਤੇ ਕਿੰਨਾ ਕਿੰਨਾ ਲੈਣਾ। ਮੈਂ ਵੀ ਬਸ ਜੀ ਇਹ ਪੱਕਾ ਹੀ ਹੁਣ ਬਣਾ ਕੇ ਰੱਖ ਰਹੀ ਹਾਂ। ਅੱਗੇ ਤਾਂ ਮੈਂ ਲਾ ਕੇ ਉੱਠ ਜਾਂਦੀ ਸੀ, ਇੱਕ ਡ੍ਰੌਪ ਮੋਇਸਚਰ ਇਹਦਾ ਵੈਸਲੀਨ ਦਾ ਤੇ ਦੋ ਕੁ ਡ੍ਰੌਪ ਸੀਗੇ ਜਿਹੜੇ ਉਹ ਮੈਂ ਪਾ ਲੈਂਦੀ ਸੀ ਗੁਲਾਬ ਦੇ ਅਰਕ ਦੇ, ਠੀਕ ਹੈ। ਪਰ ਅੱਜ ਆਪਾਂ ਉਹਨਾਂ ਨੂੰ ਇੱਕ ਵਾਰੀ ਪੱਕਾ ਹੀ ਬਣਾ ਕੇ ਡੱਬੀ 'ਚ ਪਾ ਕੇ ਰੱਖ ਲੈਂਦੇ ਹਾਂ, ਨਾਲੇ ਤੁਹਾਨੂੰ ਪਤਾ ਲੱਗ ਜਾਊਗਾ, ਨਾਲੇ ਮੈਨੂੰ ਲਾਉਣਾ ਸੌਖਾ ਰਹੂਗਾ। ਲਓ ਜੀ, ਇੱਕ ਚਮਚ ਆ ਜਿਹੜਾ ਆਪਾਂ ਗਲਿਸਰੀਨ ਦਾ ਪਾ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਗੁਲਾਬ ਦਾ ਅਰਕ ਜਿਹੜਾ ਉਹ ਕਿੰਨਾ ਪਾਉਣਾ ਹੈ? ਲਓ ਜੀ, ਇੱਕ ਚਮਚ, ਦੋ ਚਮਚ ਤੇ ਤਿੰਨ ਚਮਚ। ਤਿੰਨ ਚਮਚ ਆਪਾਂ ਗੁਲਾਬ ਦਾ ਅਰਕ ਪਾ ਲਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਬਿਲਕੁਲ ਤੁਹਾਨੂੰ ਐਂ ਲੱਗੂਗਾ ਵੀ ਇਹ ਤਾਂ ਪਾਣੀ ਜਿਹਾ ਹੀ ਬਣ ਗਿਆ।
ਇੱਕ ਹੋਰ ਹੈਗਾ ਜੀ, ਜੇ ਆਪਾਂ ਨਾ ਸ਼ਹਿਦ ਲੈ ਲਈਏ ਤੇ ਸ਼ਹਿਦ ਦੇ ਵਿੱਚ ਪਾ ਲਈਏ ਗਲਿਸਰੀਨ ਦੀ ਜਗ੍ਹਾ ਤੇ, ਸ਼ਹਿਦ ਵੀ ਹੁੰਦਾ ਘਰ 'ਚ, ਪਰ ਪਤਾ ਕੀ ਹੈ, ਮੈਨੂੰ ਐਂ ਲੱਗਦਾ ਵੀ ਜੇ ਸ਼ਹਿਦ ਲਾਵਾਂਗੇ ਨਾ ਐਵੇਂ ਸਾਰਾ ਦਿਨ ਮੂੰਹ ਤੇ ਮੱਖੀਆਂ ਬੈਠਣਗੀਆਂ, ਮਿੱਠਾ ਜਿਹਾ ਸ਼ਹਿਦ, ਇਸ ਕਰਕੇ ਸ਼ਹਿਦ ਨੂੰ ਅਵੋਇਡ ਕਰਿਓ। ਆਹ ਚੀਜ਼ਾਂ ਦੋ ਬਹੁਤ ਵਧੀਆ ਨੇ ਤੇ ਮੈਂ ਯੂਜ਼ ਵੀ ਕਰ ਰਹੀ ਹਾਂ। ਇਹ ਜੋ ਚੀਜ਼ਾਂ ਆਪਾਂ ਯੂਜ਼ ਕੀਤੀਆਂ ਨੇ ਮੈਂ ਤੁਹਾਨੂੰ ਉਹੀ ਦੱਸ ਸਕਦੀ ਹਾਂ। ਆਹ ਲਓ ਦੇਖੋ ਜੀ, ਇਹਦੇ ਵਿੱਚ ਆਪਾਂ ਤਿੰਨ ਚਮਚ ਪਾ ਲਏ ਹੈਗੇ ਨੇ ਗੁਲਾਬ ਦਾ ਅਰਕ ਤੇ ਇੱਕ ਚਮਚ ਪਾਇਆ ਗਲਿਸਰੀਨ ਦਾ। ਤੇ ਹੁਣ ਇਹਨੂੰ ਲਾਉਣਾ ਕਿਵੇਂ ਆ? ਬਸ ਤੁਸੀਂ ਕੁਛ ਨਹੀਂ ਕਰਨਾ, ਇਹਨੂੰ ਇਸ ਤਰ੍ਹਾਂ ਲਾ ਲੈਣਾ ਚਿਹਰੇ ਤੇ, ਤੇ ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ। ਥੋੜੇ ਜਿਹੇ ਨਾਲ ਹੀ ਇਹ ਕਾਫੀ ਸਾਰੇ ਲੱਗ ਜਾਂਦਾ ਜੀ। ਮੈਂ ਜਿਵੇਂ ਇੱਕ ਉਂਗਲ ਜੀ ਲਾਈ ਸੀਗੀ, ਉਹਦੇ ਨਾਲ ਇਹ ਸਾਰੇ ਚਿਹਰੇ ਤੇ ਇਸ ਤਰ੍ਹਾਂ ਲੱਗ ਜਾਂਦਾ। ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਆਪਾਂ ਜਿਹੜਾ ਮੋਇਸਚਰਾਈਜ਼ਰ ਹੈ ਉਹ ਕਿਸ ਤਰ੍ਹਾਂ ਲਾਉਣੇ ਹੁੰਦੇ ਆ। ਚਾਹੇ ਤੁਸੀਂ ਇਹਨੂੰ ਇਸ ਤਰ੍ਹਾਂ ਹੱਥ ਤੇ ਲਾ ਕੇ ਦੋ ਵਾਰੀ ਉਂਗਲ ਜੀ ਲਾਈ, ਇਸ ਤਰ੍ਹਾਂ ਲਾ ਲਓ। ਆਮ ਕਰਕੇ ਆਪਾਂ ਐਂ ਲਾਉਣੇ ਹੁੰਦੇ ਆ ਸਾਰੇ, ਕਿ ਇਸ ਤਰ੍ਹਾਂ ਲਾ ਲਿਆ, ਲਓ ਜੀ। ਤੇ ਤੁਸੀਂ ਇਹਨੂੰ ਹੱਥਾਂ ਤੇ, ਬਾਹਾਂ ਤੇ ਸਾਰੇ ਲਾ ਲਓ। ਇੱਕ ਤਾਂ ਜਿਹੜੀ ਸਕਿਨ ਆ ਉਹ ਤੁਹਾਨੂੰ ਕਲੀਨ ਕਲੀਨ ਲੱਗੂਗੀ, ਆਪਣੀ ਫੇਸ ਐਨ ਕਲੀਨ ਲੱਗੂਗਾ, ਬਿਲਕੁਲ ਸਾਫ਼, ਹਨਾ। ਇੱਕ ਤੁਹਾਨੂੰ ਐ ਲੱਗੂ ਸਾਰਾ ਦਿਨ ਹੀ ਜਿਵੇਂ ਮੂੰਹ ਧੋਤਾ ਹੁੰਦਾ। ਇੱਕ ਤਾਂ ਆਪਾਂ ਜਦੋਂ ਮੂੰਹ ਧੋ ਲੈਂਦੇ ਹੁੰਦੇ ਆ ਉਦੋਂ ਆਪਣਾ ਚਿਹਰਾ ਬਹੁਤ ਖਿੜਿਆ ਖਿੜਿਆ ਲੱਗਦਾ ਹੁੰਦਾ ਹੈ ਨਾ, ਤੇ ਜਦੋਂ ਤੁਸੀਂ ਇਹ ਲਾਓਗੇ ਤੁਹਾਨੂੰ ਸਾਰਾ ਦਿਨ ਹੀ ਐ ਲੱਗੂਗਾ ਕਿ ਤੁਹਾਡਾ ਜਿਹੜਾ ਫੇਸ ਹੈਗਾ ਨਾ ਹੁਣੇ ਹੀ ਧੋਤਾ ਹੁੰਦਾ ਜਿਵੇਂ। ਤੇ ਸੋ ਇਹ ਸਾਰੀਆਂ ਭੈਣਾਂ ਜਿਹੜੀਆਂ ਜ਼ਰੂਰ ਬਣਾਓ ਤੇ ਚਿਹਰੇ ਤੇ ਲਾਓ। ਕੋਈ ਵੀ ਦਾਗ ਧੱਬੇ ਫਿਣਸੀਆਂ ਦੇ ਜਿਵੇਂ ਹੋ ਜਾਂਦੇ, ਛਾਈਆਂ ਨਹੀਂ ਮੈਂ ਕਹਿ ਰਹੀ, ਮੈਂ ਜੇ ਕਹਿ ਰਹੀ ਹਾਂ ਕਿ ਜਿਵੇਂ ਆਪਣੇ ਫਿਣਸੀਆਂ ਦੇ ਦਾਗ ਹੋ ਜਾਂਦੇ ਆ ਜਾਂ ਫਿਣਸੀਆਂ ਹੁੰਦੀਆਂ ਨੇ, ਬੱਚਿਆਂ ਦੇ ਜ਼ਿਆਦਾ ਹੁੰਦੀਆਂ ਹੁੰਦੀਆਂ ਨੇ ਟੀਨੇਜਰ ਦੇ ਵਿੱਚ, ਜਿਵੇਂ ਯੰਗ ਮੁੰਡੇ ਕੁੜੀਆਂ ਨੇ ਉਹਨਾਂ ਦੇ ਜ਼ਿਆਦਾ ਹੁੰਦੀਆਂ ਨੇ। ਇਸ ਲਈ ਜੀ ਜਿਹੜਾ ਮੇਨ ਕੰਮ ਹੈਗਾ ਉਹ ਗਲਿਸਰੀਨ ਦਾ ਹੀ ਹੈ, ਕਿਉਂਕਿ ਇਹ ਇੱਕ ਐਂਟੀਸੈਪਟਿਕ ਹੈ, ਸਾਡੇ ਫੋੜੇ ਫਿਣਸੀਆਂ ਨੂੰ, ਛਾਲਿਆਂ ਨੂੰ ਠੀਕ ਕਰਦੀ ਹੈ, ਠੀਕ ਹੈ ਜੀ। ਤੇ ਦੂਜਾ ਹੈਗਾ ਕਿ ਸਾਡੀ ਸਕਿਨ ਨੂੰ ਆ ਜਿਹੜੀ ਉਹ ਡਰਾਈਨੈਸ ਤੋਂ ਬਚਾਉਂਦੀ ਹੈ। ਤੇ ਇਹ ਵਾਲਾ ਹੈਗਾ ਜਿਹੜਾ ਗੁਲਾਬ ਦਾ ਅਰਕ, ਇਹ ਇੱਕ ਤਾਂ ਇਹਦੇ ਵਿੱਚੋਂ ਖੁਸ਼ਬੂ ਬਹੁਤ ਆਉਂਦੀ ਹੈ, ਮੈਨੂੰ ਤਾਂ ਐਂ ਲੱਗਦਾ ਕਿ ਇਹ ਖੁਸ਼ਬੂ ਦਾ ਹੀ ਕੰਮ ਜ਼ਿਆਦਾ ਕਰਦਾ, ਬਾਕੀ ਇਹ ਠੰਡਾ ਹੁੰਦਾ ਹੈ ਹਨਾ। ਤੇ ਸੋ ਮੋਇਸਚਰਾਈਜ਼ਰ ਬਣਾਉਣ ਵਾਸਤੇ ਆਪਾਂ ਇਕੱਲਾ ਡਾਇਰੈਕਟ ਇਹ ਤਾਂ ਲਾ ਨਹੀਂ ਸਕਦੇ ਹੈਗੇ, ਚਿਪਚਿਪਾ ਹੋ ਜਾਊਗਾ, ਸੋ ਨਾਲ ਆਪਾਂ ਇਹਨੂੰ ਮਿਕਸ ਕਰ ਲੈਂਦੇ ਹੁੰਦੇ ਆ, ਠੀਕ ਹੈ ਜੀ। ਸੋ ਇਹ ਬਣ ਗਿਆ ਜੀ ਆਪਣਾ ਮੋਇਸਚਰਾਈਜ਼ਰ। ਮੈਂ ਇੰਨਾ ਕੁ ਬਣਾਇਆ ਹੈਗਾ, ਇੱਕ ਚਮਚ ਗਲਿਸਰੀਨ ਦਾ ਔਰ ਤਿੰਨ ਚਮਚ ਮੈਂ ਪਾਏ ਨੇ ਗੁਲਾਬ ਦਾ ਅਰਕ। ਬਾਕੀ ਤੁਸੀਂ ਆਪਦੇ ਜ਼ਰੂਰਤ ਦੇ ਅਕੋਰਡਿੰਗਲੀ ਜਦੋਂ ਤੁਸੀਂ ਯੂਜ਼ ਕਰੋਗੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿਹੜੀ ਚੀਜ਼ ਥੋੜੀ ਜਿਹੀ ਘੱਟ ਹੈ, ਗਲਿਸਰੀਨ ਘੱਟ ਹੈ ਤਾਂ ਉਹਨੂੰ ਹੋਰ ਐਡ ਕਰ ਸਕਦੇ ਹਾਂ। ਤੇ ਬਾਕੀ ਵੈਸੇ ਮੈਨੂੰ ਨਹੀਂ ਲੱਗਦਾ ਕਿ ਘੱਟ ਹੈ, ਕਾਫੀ ਹੈ। ਤੇ ਇੱਕ ਵਾਰ ਤੁਹਾਨੂੰ ਐਂ ਲੱਗੂਗਾ ਕਿ ਚਿਪਚਿਪਾ ਜਿਹਾ ਲੱਗਦਾ, ਪਰ ਉਸ ਤੋਂ ਬਾਅਦ ਤੁਹਾਨੂੰ ਫੀਲ ਹੋਣੋਂ ਹਟ ਜਾਊਗਾ, ਪਰ ਚਿਹਰਾ ਜਿਹੜਾ ਉਹ ਬਿਲਕੁਲ ਫਰੈਸ਼ ਰਹੂਗਾ। ਤੇ ਮੈਨੂੰ ਲੱਗਦਾ ਕਿ ਮੇਰੀਆਂ ਸਾਰੀਆਂ ਭੈਣਾਂ ਨੂੰ ਬਿਲਕੁਲ ਹਰੇਕ ਚੀਜ਼ ਹੈ ਜਿਹੜੀ ਸਮਝ ਆ ਗਈ ਹੋਊਗੀ। ਤੁਸੀਂ ਐ ਨਾ ਕਿਉਂਕਿ ਤੁਸੀਂ ਇੱਥੇ ਕਿ ਕੋਲੇ ਖੜੇ ਹੋ ਸ਼ੈਂਕ ਕੋਲੇ, ਮੈਂ ਖੜੀ ਤਾਂ ਸੀਗੀ ਕਿਉਂਕਿ ਇੱਥੇ ਲੱਗਿਆ ਹੋਇਆ ਸ਼ੀਸ਼ਾ ਤੇ ਮੈਂ ਤੁਹਾਨੂੰ ਲਾ ਕੇ ਵੀ ਦਿਖਾਉਣਾ ਸੀਗਾ, ਮੈਂ ਤਾਂ ਕਰਕੇ ਇੱਥੇ ਸਾਰਾ ਸਮਾਨ ਲੈ ਕੇ ਇੱਥੇ ਹੀ ਖੜ ਗਈ, ਠੀਕ ਹੈ ਜੀ। ਤੇ ਲਓ ਜੀ, ਮੈਨੂੰ ਲੱਗਦਾ ਇਹ ਤੁਹਾਡੇ ਬਹੁਤ ਕੰਮ ਆਊਗੀ। ਸਾਰੀਆਂ ਭੈਣਾਂ ਪਲੀਜ਼ ਇਸ ਨੂੰ ਬਣਾਇਓ, ਕੋਈ ਔਖਾ ਕੰਮ ਨਹੀਂ ਹੈਗਾ ਇਸ ਨੂੰ ਬਣਾਉਣਾ, ਬਹੁਤ ਈਜ਼ੀ ਹੈ, ਮਿੰਟ ਦੋ ਲੱਗਦੇ ਨੇ ਬਣਾਉਣ ਵਾਸਤੇ। ਤੇ ਬਾਜ਼ਾਰੋਂ ਵੀ ਕੋਈ ਜ਼ਿਆਦਾ ਮਹਿੰਗੀਆਂ ਚੀਜ਼ਾਂ ਨਹੀਂ ਹੈਗੀਆਂ, ਬਹੁਤ ਸਸਤੀਆਂ ਨੇ। ਤੇ ਤੁਸੀਂ ਇਹਨੂੰ ਥੋੜਾ ਜਿਹਾ ਗਲਿਸਰੀਨ ਦੀ ਡੱਬੀ ਹੈ ਜਿਹੜੀ ਉਹ ਵੱਡੀ ਲਿਆ ਕੇ ਰੱਖ ਲਓ, ਤੇ ਆਹ ਤਾਂ ਕਾਫੀ ਹੈ। ਤੇ ਮੈਨੂੰ ਲੱਗਦਾ ਸਾਰੀ ਸਰਦੀ ਨਹੀਂ ਮੁੱਕਣੀ ਜੇ ਐਡੀ ਕੁ ਡੱਬੀ ਭਰ ਕੇ ਰੱਖ ਲਓ ਤੁਸੀਂ, ਠੀਕ ਹੈ ਜੀ।
ਤੇ ਆਹ ਤਾਂ ਹੁਣ ਬਹੁਤ ਜ਼ਿਆਦੇ ਆ, ਆਹ ਤਾਂ ਮੈਨੂੰ ਲੱਗਦਾ ਇੱਕ ਜਾਣੇ ਨੂੰ ਵੀ ਕਿੰਨੀ ਦੇਰ ਨਹੀਂ ਮੁੱਕਦੀ, ਲਾਉਣਾ ਹੀ ਕਿੰਨਾ ਕੁ, ਮਾੜੀ ਜਿਹੀ ਉਂਗਲ ਲਾਈ ਤੇ ਹਥੇਲੀ ਤੇ ਲਾ ਕੇ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ। ਸੋ ਇੱਕ ਤਾਂ ਖਰਚਾ ਘਟੂਗਾ ਤੁਹਾਡਾ, ਦੂਜਾ ਤੁਹਾਡੀ ਸਕਿਨ ਵਾਸਤੇ ਇਹ ਚੀਜ਼ਾਂ ਬਹੁਤ ਵਧੀਆ ਨੇ। ਜਿਹੜੀਆਂ ਆਪਾਂ ਬਾਜ਼ਾਰੋਂ ਲੈ ਕੇ ਆਉਨੇ ਆ, ਉਹਦੇ ਵਿੱਚ ਦੇਖੋ ਕੈਮੀਕਲ ਹਰ ਚੀਜ਼ ਦੇ ਵਿੱਚ ਹੁੰਦੇ ਨੇ। ਸੋ ਸਾਡੇ ਸਕਿਨ ਲਈ ਕੋਈ ਬਹੁਤੀਆਂ ਵਧੀਆ ਨਹੀਂ ਹੁੰਦੀਆਂ। ਉਹ ਇੱਕ ਵਾਰ ਸਾਨੂੰ ਲੱਗਦੀਆਂ ਨੇ ਕਿ ਲਾ ਕੇ ਇੱਕ ਵਾਰੀ ਤਾਂ ਬਹੁਤ ਐਨ ਫਰੈਸ਼ ਹੋ ਗਏ ਅਸੀਂ, ਪਰ ਉਸ ਤੋਂ ਬਾਅਦ ਆਇਲੀ ਵੀ ਹੋ ਜਾਂਦੀ ਸਕਿਨ। ਪਰ ਆਪਾਂ ਦੇਖਿਆ ਨਾ ਕਿ ਆਪਾਂ ਦਿਨ 'ਚ ਜਿਵੇਂ ਅਸੀਂ ਹੁਣ ਜੌਬ ਕਰਦੇ ਹਾਂ ਤੇ ਸਾਨੂੰ ਡੱਬੀ ਐਡੀ ਕੁ ਰੱਖਣੀ ਪੈਂਦੀ ਸੀਗੀ ਆਪਣੇ ਪਰਸ ਦੇ ਵਿੱਚ, ਤੇ ਉਹ ਦੋ ਕੁ ਘੰਟਿਆਂ ਬਾਅਦ ਵੀ ਕੱਢੋ ਤੇ ਹੱਥਾਂ ਤੇ ਲਾ ਲਓ, ਫੇਸ ਤੇ ਲਾ ਲਓ, ਕਿਉਂਕਿ ਫੇਸ ਤੇ ਫੇਰ ਡਰਾਈਨੈਸ ਆ ਜਾਂਦੀ ਸੀ। ਪਰ ਇਹਦੇ ਨਾਲ ਬਿਲਕੁਲ ਵੀ ਡਰਾਈਨੈਸ ਨਹੀਂ ਆਉਂਦੀ, ਪੂਰਾ ਦਿਨ ਡਰਾਈਨੈਸ ਨਹੀਂ ਆਉਂਦੀ, ਠੀਕ ਹੈ ਜੀ। ਸੋ ਸਾਰੀਆਂ ਭੈਣਾਂ ਵਰਤੋ, ਥੋੜਾ ਥੋੜੀਆਂ ਮੋਟੀਆਂ ਜਿਹੜੀਆਂ ਝੁਰੜੀਆਂ ਵੀ ਤੁਹਾਡੀਆਂ ਖਤਮ ਕਰੂਗਾ ਇਹ, ਤੇ ਇਹਦੇ ਨਾਲ ਤੁਹਾਡੇ ਫਿੰਸੀਆਂ, ਫੋੜੇ ਤੇ ਜੋ ਵੀ ਦਾਗ ਧੱਬੇ ਆ ਉਹ ਜ਼ਰੂਰ ਖਤਮ ਹੋਣਗੇ, ਠੀਕ ਹੈ ਜੀ। ਤੇ ਹੁਣ ਮੈਂ ਇਹਨੂੰ ਤਾਂ ਰੱਖ ਲੂੰਗੀ ਆਪਦੇ ਕੋਲ ਡਰੈਸਿੰਗ ਰੂਮ 'ਚ, ਕੋਈ ਜ਼ਰੂਰੀ ਨਹੀਂ ਆ ਕਿ ਇਹਨੂੰ ਫਰਿੱਜ ਦੇ ਵਿੱਚ ਰੱਖੀਏ, ਨਾ ਹੀ ਇਹਨੂੰ ਕੁਝ ਹੁੰਦਾ, ਜਿੰਨੀ ਦੇਰ ਮਰਜ਼ੀ ਰੱਖੀ ਰੱਖੋ, ਕੋਈ ਫਰਿੱਜ ਦੀ ਲੋੜ ਨਹੀਂ ਹੈਗੀ। ਬਹੁਤ ਸਾਰੀਆਂ ਭੈਣਾਂ ਦੇ ਸਵਾਲ ਹੋਣਗੇ ਫਰਿੱਜ 'ਚ ਰੱਖੀਏ, ਕੋਈ ਜ਼ਰੂਰਤ ਨਹੀਂ ਹੈਗੀ, ਨਾ ਤਾਂ ਗਲਿਸਰੀਨ ਖਰਾਬ ਹੋਵੇ ਤੇ ਨਾ ਇਹ ਖਰਾਬ ਹੋਵੇ ਗੁਲਾਬ ਦਾ ਅਰਕ, ਠੀਕ ਹੈ ਜੀ। ਸੋ ਜਿੱਥੇ ਆਪਾਂ ਡੇਲੀ ਵਾਲ ਵਗੈਰਾ ਵਾਹੁੰਦੇ ਆ, ਤਿਆਰ ਹੁੰਦੇ ਆ, ਉੱਥੇ ਇਹਨੂੰ ਰੱਖ ਲਓ ਤੇ ਮਾਰਨਿੰਗ 'ਚ ਜਦੋਂ ਵੀ ਤੁਸੀਂ ਵਿਹਲੇ ਹੁੰਦੇ ਹੋ, ਫ੍ਰੀ ਹੁੰਦੇ ਹੋ, ਨਹਾਉਣ ਤੋਂ ਬਾਅਦ ਤੁਸੀਂ ਇਹਨੂੰ ਯੂਜ਼ ਕਰੋ, ਠੀਕ ਹੈ ਜੀ। ਤੇ ਜੇ ਤੁਸੀਂ ਦਿਨ 'ਚ ਨਹੀਂ ਯੂਜ਼ ਕਰਨਾ ਚਾਹੁੰਦੇ, ਵੈਸੇ ਤਾਂ ਮੇਰੇ ਖਿਆਲ ਦਿਨ 'ਚ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਤੇ ਫਿਰ ਤੁਸੀਂ ਆਪਣਾ ਫੇਸ ਵਾਸ਼ ਕਰੋ ਰਾਤ ਨੂੰ ਤੇ ਇਹਨੂੰ ਯੂਜ਼ ਕਰ ਲਓ, ਠੀਕ ਹੈ ਜੀ। ਵੈਸੇ ਦਿਨ 'ਚ ਯੂਜ਼ ਕਰਨ 'ਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕੋਈ ਦਿੱਕਤ ਨਹੀਂ ਹੈ ਜੀ ਇਹਦੀ, ਠੀਕ ਹੈ। ਲਓ ਜੀ, ਮੈਨੂੰ ਲੱਗਦਾ ਤੁਹਾਡੇ ਲਈ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਈ ਹੈ ਔਰ ਬਹੁਤ ਘੱਟ ਸਮੇਂ 'ਚ ਬਣਾਈ ਹੈ ਤੇ ਘੱਟ ਪੈਸਿਆਂ ਦੇ ਵਿੱਚ ਬਣੀ ਹੈ। ਤੁਹਾਡਾ ਜਿਹੜਾ ਪੈਸਾ ਕਾਫੀ ਜ਼ਿਆਦਾ ਮੈਂ ਬਚਾਤਾ ਅੱਜ। ਤੁਸੀਂ ਮੇਰੇ ਮੇਰਾ ਧੰਨਵਾਦ ਕਰੋ ਕਿ ਮੈਂ ਤੁਹਾਨੂੰ ਇੰਨੀ ਵਧੀਆ ਚੀਜ਼ ਹੈ ਜਿਹੜੀ ਉਹ ਬਣਾ ਕੇ ਦਿੱਤੀ ਹੈ। ਚਲੋ ਠੀਕ ਹੈ ਜੀ, ਇਹ ਤਾਂ ਸੀਗੀ ਮਜ਼ਾਕ ਦੀ ਗੱਲ। ਤੇ ਹੁਣ ਅੱਜ ਆਪਾਂ ਬਹੁਤ ਸਾਰੀਆਂ ਭੈਣਾਂ ਦੇ ਨਾਮ ਹੈ ਜਿਹੜੇ ਉਹ ਲੈਣੇ ਨੇ, ਕਮੈਂਟ ਪੜ੍ਹਨੇ ਨੇ। ਬੜੇ ਦਿਨਾਂ ਤੋਂ ਮੈਂ ਭੈਣਾਂ ਦੇ ਕਮੈਂਟ ਆ ਜਿਹੜੇ ਉਹ ਨਹੀਂ ਪੜ੍ਹ ਸਕੀ, ਸੋ ਅੱਜ ਆਪਾਂ ਹੁਣ ਭੈਣਾਂ ਦੇ ਕਮੈਂਟ ਆ ਜਿਹੜੇ ਉਹ ਬੈਠ ਕੇ ਪੜ੍ਹਦੇ ਹਾਂ। ਲਓ ਜੀ, ਹੁਣ ਆਪਾਂ ਆਪਣੀਆਂ ਭੈਣਾਂ ਦੇ ਕਮੈਂਟ ਪੜ੍ਹਦੇ ਹਾਂ, ਕਿਉਂਕਿ ਬਹੁਤ ਦਿਨ ਹੋ ਗਏ ਆਪਾਂ ਕਮੈਂਟ ਉਹਨਾਂ ਦੇ ਪੜ੍ਹੇ ਨਹੀਂ ਸੀਗੇ ਤੇ ਭੈਣਾਂ ਵਿਚਾਰੀਆਂ ਲਗਾਤਾਰ ਕਮੈਂਟ ਕਰ ਰਹੀਆਂ ਸੀ। ਕਈ ਕਮੈਂਟ ਇਹੋ ਜਿਹੇ ਹੁੰਦੇ ਆ ਜ਼ਰੂਰੀ, ਜਿਨ੍ਹਾਂ ਦੇ ਜਵਾਬ ਦੇਣੇ ਬਹੁਤ ਜ਼ਰੂਰੀ ਹੁੰਦੇ ਆ। ਤੇ ਚਲੋ ਅੱਜ ਆਪਾਂ ਸਾਰੀਆਂ ਭੈਣਾਂ ਦੇ ਕਮੈਂਟ ਆ ਜਿਹੜੇ ਉਹ ਪੜ੍ਹ ਕੇ ਭੈਣਾਂ ਦੀ ਤਸੱਲੀ ਕਰਾ ਦਿੰਨੇ ਆ। ਲਓ ਜੀ, ਸੁਖਪ੍ਰੀਤ ਕੌਰ ਸੰਗਰੀਏ ਤੋਂ, ਰਾਜਸਥਾਨ ਤੋਂ, ਆਪਣੀ ਬੀਬੀ ਆਪਣੀ ਆ, ਬਹੁਤ ਸੋਹਣੇ ਲੱਗਦੇ ਆ, ਨਜ਼ਰ ਲੱਗਣ ਤੋਂ ਬਚਾਓ ਬੀਬੀ ਨੂੰ, ਤੁਸੀਂ ਪੂਰੀ ਵਲੋਗਿੰਗ ਸਿਖਾਤੀ, ਖੁਸ਼ੀਆਂ ਮਨਾਓ। ਹਾਂਜੀ ਹਾਂ, ਆਪਦੇ ਮਾਂ-ਬਾਪ ਸਾਰਿਆਂ ਨੂੰ ਸੋਹਣੇ ਲੱਗਦੇ ਹੁੰਦੇ ਨੇ ਤੇ ਬੀਬੀ ਤਾਂ ਫਿਰ ਹੁਣ ਸਾਂਝੀ ਬੀਬੀ ਹੈ, ਇਸ ਲਈ ਸਾਰਿਆਂ ਨੂੰ ਸੋਹਣੀ ਲੱਗਦੀ ਹੈ। ਔਰ ਬੀਬੀ ਦੇ ਸੂਟ ਜਚਿਆ ਵੀ ਬਹੁਤ ਜ਼ਿਆਦਾ ਸੀਗਾ। ਤੇ ਨਾ ਇੱਕ ਭੈਣ ਦਾ ਅੱਜ ਮੈਨੂੰ ਫੋਨ ਆਇਆ ਸੀਗਾ, ਕੁਲਵੰਤ ਭੈਣ ਸੀਗੇ ਉਹ, ਉਹਨਾਂ ਦਾ ਨਾ ਫਿਰ ਮੈਨੂੰ ਮੈਸੇਜ ਆਇਆ, ਐਕਚੁਅਲੀ ਫੋਨ ਨਹੀਂ ਮੈਸੇਜ ਆਇਆ WhatsApp ਤੇ। ਉਹਨਾਂ ਨੇ ਬੜੀ ਵਧੀਆ ਗੱਲ ਕੀਤੀ। ਉਹ ਸ਼ਾਇਦ ਆਪਾਂ ਕਿਸੇ ਨੇ ਉਹ ਕਮੈਂਟ ਵੀ ਨਹੀਂ ਕੀਤਾ ਤੇ ਕਿਸੇ ਨੇ ਉਹ ਗੱਲ ਸ਼ਾਇਦ ਸੋਚੀ ਵੀ ਨਾ ਹੋਵੇ, ਮੈਂ ਖੁਦ ਹੀ ਨਹੀਂ ਸੋਚੀ ਸੀਗੀ। ਉਹ ਕਹਿੰਦੇ ਨਾ ਜੀ, ਜਿਹੜਾ ਬੀਬੀ ਦੇ ਗਾਤਰਾ ਮਤਲਬ ਕਿ ਪਾਇਆ, ਸ੍ਰੀ ਸਾਹਿਬ ਪਾਇਆ ਹੋਇਆ, ਉਹ ਇਸ ਕਰਕੇ ਬੀਬੀ ਨੂੰ ਕਦੇ ਕੋਈ ਨਜ਼ਰ ਨਹੀਂ ਲੱਗ ਸਕਦੀ। ਤੇ ਕਹਿੰਦੇ ਬੀਬੀ ਨੂੰ ਨਜ਼ਰ ਨਹੀਂ ਲੱਗ ਸਕਦੀ ਕਿਉਂਕਿ ਬੀਬੀ ਦੇ ਸ੍ਰੀ ਸਾਹਿਬ ਪਾਇਆ ਹੋਇਆ, ਹਨਾ। ਤੇ ਮੈਨੂੰ ਇੰਨੀ ਵਧੀਆ ਲੱਗੀ ਉਹਨਾਂ ਦੀ ਗੱਲ, ਮੈਂ ਕਿਹਾ ਸਾਡੇ ਦਿਮਾਗ 'ਚ ਬਿਲਕੁਲ ਵੀ ਨਹੀਂ ਆਈ। ਮੈਂ ਉਹਨਾਂ ਨੂੰ ਜਵਾਬ ਵੀ ਦਿੱਤਾ, ਮੈਂ ਕਿਹਾ ਭੈਣ ਜੀ ਤੁਹਾਡੀ ਗੱਲ ਇੰਨੀ ਸੌ ਪਰਸੈਂਟ ਕੀ ਦੋ ਸੌ ਪਰਸੈਂਟ ਸੱਚ ਹੈ ਔਰ ਇੰਨੀ ਵਜਨਦਾਰ ਗੱਲ ਕੀਤੀ ਹੈ ਤੁਸੀਂ, ਬਹੁਤ ਵਧੀਆ ਉਹਨਾਂ ਨੇ ਗੱਲ ਕੀਤੀ। ਐਕਚੁਅਲੀ ਉਹਨਾਂ ਦੀ ਗੱਲ ਬਿਲਕੁਲ ਸਹੀ ਸੀਗੀ। ਤੇ ਨੈਕਸਟ ਹੈਗਾ ਜੀ ਹਰਮਨ ਨੇ ਹਬੋਰ ਤੋਂ, ਅਜੇਪਾਲ ਦੀ ਆਈਡੀ ਤੋਂ, ਪੇਕਿਆਂ ਦੀ ਦਿੱਤੀ ਚੀਜ਼ ਦਾ ਚਾਅ ਹੀ ਵੱਖਰਾ ਹੁੰਦਾ, ਬਹੁਤ ਵਧੀਆ ਸੂਟ ਬੀਬੀ ਜੀ, ਸਤਿ ਸ਼੍ਰੀ ਅਕਾਲ। ਬਿਲਕੁਲ ਜੀ ਸਹੀ ਕਹਿ ਰਹੇ ਹੋ, ਪੇਕਿਆਂ ਦੀ ਚਾਹੇ ਜਿੰਨੇ ਮਰਜ਼ੀ ਸੂਟ ਹੋਣ, ਜਿਹੜਾ ਪੇਕਿਆਂ ਦਾ ਸੂਟ ਉਹਨਾਂ ਦਾ ਸਵਾਦ ਹੀ ਹੋਰ ਹੁੰਦਾ ਹੈ ਨਾ। ਤੇ ਅਵਤਾਰ ਸਿੰਘ ਦੀ ਆਈਡੀ, ਦੀਦੀ ਮਠਿਆਈ ਮੇਰੀ ਵੀ ਕਮਜ਼ੋਰੀ ਹੈ। <laughs> ਮੇਰੇ ਵਰਗੇ ਹੋ ਜੀ ਫਿਰ ਤੁਸੀਂ। ਤੇ ਲਓ ਜੀ ਨੈਕਸਟ ਹੈਗਾ, ਤੁਸੀਂ ਫਰੀਦਕੋਟ ਰਹਿੰਦੇ ਹੋ, ਰਾਣੋ ਭਾਬੀ ਹੋਣੀ ਸਾਨੂੰ ਜਾਣਦੇ ਆ, ਅਮਨ ਬਰਾੜ ਦੀ ਆਈਡੀ ਤੋਂ ਆ। ਤੇ ਮੈਂ ਇਹਨਾਂ ਨੂੰ ਕਮੈਂਟ ਵੀ ਪਾਇਆ ਕਿ ਤੁਸੀਂ ਕਿੱਥੋਂ ਜ਼ਰੂਰ ਦੱਸਿਓ, ਕਿਉਂਕਿ ਰਾਣੋ ਨੂੰ ਮੈਂ ਦਿਖਾਇਆ ਵੀ ਸੀਗਾ ਤੇ ਉਹ ਆਈਡੀ ਤੋਂ ਕਈ ਵਾਰ ਪਤਾ ਨਹੀਂ ਲੱਗਦਾ ਹੁੰਦਾ, ਤੇ ਫਿਰ ਰਾਣੋ ਕਹਿੰਦੀ ਤੁਸੀਂ ਪੁੱਛ ਕੇ ਦੱਸਿਓ ਵੀ ਉਹ ਕਿੱਥੋਂ ਨੇ, ਕੌਣ ਨੇ, ਹਨਾ। ਜਸਵਿੰਦਰ ਕੌਰ ਦੀ ਆਈਡੀ ਤੋਂ, ਬੀਬੀ ਆਪਣੀ ਸੋਹਣੀ ਆ, ਫਿਰ ਸੂਟ ਕਿਉਂ ਨਾ ਸੋਹਣਾ ਲੱਗੂ, ਦੂਜਾ ਦਿੱਤਾ ਪੇਕਿਆਂ ਨੇ ਆ ਤੇ ਪੇਕਿਆਂ ਦੀ ਤਾਂ ਕੌਡੀ ਵੀ ਸੋਨੇ ਬਰਾਬਰ ਹੁੰਦੀ ਆ। ਬਿਲਕੁਲ ਸਹੀ ਕਿਹਾ ਜਸਵਿੰਦਰ ਭੈਣ। ਤੇ ਅੱਗੇ ਹੈ ਜੀ ਕਾਂਤਾ ਖੁਰਾਣਾ ਭੈਣ ਦਾ ਵੀ ਬੀਬੀ ਲਈ ਕਮੈਂਟ ਆਇਆ ਕਿ ਸੋ ਸਵੀਟ ਬੀਬੀ ਜੀ, ਲੌਂਗ ਲਿਵ, ਵਾਹਿਗੁਰੂ ਜੀ ਮਿਹਰ ਕਰਨ। Thank you ਜੀ, thank you Kanta ਭੈਣ ਜੀ। ਤੇ ਨੈਕਸਟ ਹੈ ਜੀ, ਮੈਂ ਤੁਹਾਨੂੰ ਇੱਕ ਦੋ ਕਮੈਂਟ ਹੋਰ ਇਸ ਤਰ੍ਹਾਂ, ਸੁਖਪਾਲ ਕੌਰ ਬੁੱਟਰ, ਇਹ ਮੇਰੇ ਬੁੱਟਰ ਸ਼ਰੀਫ ਪਿੰਡ ਤੋਂ ਆ ਜੀ, ਮੇਰੇ ਪੇਕਿਆਂ ਦੇ ਪਿੰਡ ਤੋਂ ਆ, ਔਰ ਬੀਬੀ ਲਈ ਕਮੈਂਟ ਆਇਆ, ਤਾਈ ਜੀ ਬਹੁਤ ਸੋਹਣੇ ਲੱਗਦੇ ਨੇ ਦੀਦੀ ਜੀ, ਵਾਹਿਗੁਰੂ ਇਹਨਾਂ ਨੂੰ ਖੁਸ਼ ਰੱਖੇ, ਸੁਖਪਾਲ ਕੌਰ ਬੁੱਟਰ। ਹੁਣ ਮੈਨੂੰ ਐ ਨਹੀਂ ਪਤਾ ਵੀ ਸੁਖਪਾਲ ਕੌਣ ਨੇ, ਕਿਹਨਾਂ ਦੀ ਕੁੜੀ ਹੈ ਕਿ ਨੂੰਹ ਹੈ ਕਿ ਧੀ ਹੈ, ਉਹ ਜ਼ਰੂਰ ਦੱਸਣ ਮੈਨੂੰ ਡਿਟੇਲ ਚ ਕਿ ਉਹ ਕੌਣ ਨੇ। ਕੁਲਵਿੰਦਰ ਕੌਰ ਜੀ ਪਟਿਆਲੇ ਤੋਂ, ਸਤਿ ਸ਼੍ਰੀ ਅਕਾਲ ਜੀ, God bless you my dear sister, thank you ਜੀ, thank you so much Kulwinder ji. ਇੱਕ ਦੋ ਨਾ ਸਵਾਲ ਸੀਗੇ ਜਿਨ੍ਹਾਂ ਦਾ ਮੈਂ ਜਵਾਬ ਦੇਣਾ ਸੀਗਾ। ਇੱਕ ਤਾਂ ਆਇਆ ਸੀਗਾ ਜੀ ਕਮੈਂਟ, ਮੈਂ ਪੜ੍ਹਦੀ ਆ। ਇੱਕ ਕਮੈਂਟ ਤਾਂ ਇਹ ਆਇਆ ਸੀ, ਕਹਿੰਦੇ ਕਿ ਅਸੀਂ ਨਾ ਤਿੰਨ ਵਾਰ ਲਾ ਲਿਆ ਇਹ ਹੇਅਰ ਕਲਰ ਆ ਜਿਹੜਾ, ਮੈਂ ਦੱਸਦੀ ਹਾਂ ਤੁਹਾਨੂੰ ਕੱਢ ਕੇ। ਪਹਿਲੀ ਗੱਲ ਤਾਂ ਕਿਸੇ ਦਾ ਕਮੈਂਟ ਆਇਆ ਸੀਗਾ ਜਿਹੜੇ ਉਹ ਐਨਕਾਂ ਵਾਲਾ ਆਪਾਂ ਬਣਾਇਆ ਸੀ ਕਿ ਐਨਕ ਉਤਰ ਜੂਗੀ, ਜਿਹੜਾ ਆਪਾਂ ਬਦਾਮ, ਮਿਸ਼ਰੀ ਤੇ ਸੌਂਫ ਦਾ ਇੱਕ ਮਿਕਸਚਰ ਬਣਾਇਆ ਸੀਗਾ, ਇੱਕ ਪਨੀਰੀ ਬਣਾਈ ਸੀ, ਤੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹਦੇ ਨਾਲ ਨਜ਼ਰ ਆ ਜਿਹੜੀ ਉਹ ਵੱਧਦੀ ਹੈ ਤੇ ਬੱਚਿਆਂ ਦੀ ਐਨਕ ਹੈ ਜਿਹੜੀ ਜਾਂ ਯੰਗ ਬੱਚੇ ਨੇ ਜਿਹੜੇ ਉਹਨਾਂ ਦੀ ਉਤਰ ਜਾਂਦੀ ਹੈ। ਤਾਂ ਕਿਸੇ ਦਾ ਨਾ ਉੱਨੀ ਸੌ ਅਠੱਤਰ ਲਵ ਦੀ ਆਈਡੀ ਤੋਂ ਆਇਆ, ਕਹਿੰਦੇ ਤੁਹਾਡੀਆਂ ਤਾਂ ਉਤਰੀਆਂ ਨਹੀਂ ਦੀਦੀ। ਦੇਖੋ ਜੀ, ਮੇਰੀ ਏਜ ਹੈਗੀ ਆ ਪੰਜਾਹ ਪਲੱਸ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਮੈਂ ਕਦੇ ਨਹੀਂ ਕਹਿੰਦੀ ਹੁੰਦੀ ਕਿ ਆਪਣੀਆਂ ਐਨਕਾਂ ਉਤਰ ਜਾਣਗੀਆਂ, ਆਪਣੇ ਵਾਲ ਕਾਲੇ ਹੋ ਜਾਣਗੇ, ਮੈਂ ਕਦੇ ਨਹੀਂ ਕਿਹਾ ਇਹ। ਤੇ ਆਪਣੀਆਂ ਐਨਕਾਂ ਤਾਂ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਆਪਾਂ ਹੋ ਗਏ ਪੰਜਾਹ ਪਲੱਸ, ਜੇ ਆਪਾਂ ਕਹੀਏ ਕਿ ਸਾਡੀ ਨਿਗਾਹ ਪੂਰੀ ਫੁੱਲ ਹੋ ਜਾਊਗੀ ਜੇ ਸਾਡੀਆਂ ਐਨਕਾਂ ਛੇ ਬਾਏ ਛੇ ਹੋ ਕੇ ਉਤਰ ਜਾਣਗੀਆਂ, ਉਹ ਤਾਂ ਨਹੀਂ ਹੋ ਸਕਦਾ ਹੁਣ, ਠੀਕ ਹੈ ਜੀ, ਪਰ ਸਟੇਬਲ ਹੀ ਰਹਿ ਜੇ, ਕੋਈ ਅੱਖਾਂ ਦੀ ਹੋਰ ਪ੍ਰੋਬਲਮ ਨਾ ਆਵੇ, ਉਹ ਹੀ ਬਹੁਤ ਵੱਡੀ ਗੱਲ ਹੈ, ਠੀਕ ਹੈ। ਤੇ ਬਾਕੀ ਜਿਹੜੇ ਯੰਗ ਬੱਚੇ ਨੇ ਜਾਂ ਛੋਟੇ ਬੱਚੇ ਨੇ, ਉਹਨਾਂ ਦੀ ਨਿਗਾਹ ਜਿਹੜੀ ਉਹ ਜ਼ਰੂਰ ਇੰਪਰੂਵ ਹੋਊਗੀ। ਤੇ ਤੁਸੀਂ ਨਾ ਸ਼ਾਇਦ ਮੇਰੀ ਇਹ ਵਲੌਗ ਹੈ ਜਿਹੜੇ ਪੂਰਾ ਨਹੀਂ ਸੁਣਦੇ, ਜੇ ਤੁਸੀਂ ਪੂਰਾ ਸੁਣੋ ਤੁਹਾਨੂੰ ਹਰ ਗੱਲ ਕਲੀਅਰ ਹੋਵੇ। ਮੈਂ ਬਹੁਤ ਚੰਗੀ ਤਰ੍ਹਾਂ ਹਰ ਚੀਜ਼ ਕਲੀਅਰ ਕਰਦੀ ਹੁੰਨੀ ਆ, ਤੇ ਤੁਸੀਂ ਪੂਰਾ ਵਲੌਗ ਨਹੀਂ ਸੁਣਦੇ ਹੈਗੇ, ਇਸ ਕਰਕੇ ਤੁਹਾਨੂੰ ਕਲੈਰਿਟੀ ਨਹੀਂ ਹੁੰਦੀ, ਤਾਂ ਤੁਸੀਂ ਇਸ ਤਰ੍ਹਾਂ ਦੇ ਫਿਰ ਕੁਐਸਚਨ ਕਰ ਦਿੰਦੇ ਹੋ। ਚਲੋ ਕੋਈ ਗੱਲ ਨਹੀਂ, ਤੁਸੀਂ ਕੁਐਸਚਨ ਕਰਦੇ ਹੋ, ਆਪਾਂ ਜਵਾਬ ਦੇ ਦਿੰਦੇ ਹਾਂ। ਤੇ ਇੱਕ ਹੋਰ ਸੀਗਾ, ਇੱਕ ਪੁੱਛਿਆ ਸੀ, ਇਹਨਾਂ ਨੇ ਪੁੱਛਿਆ ਸੀ ਕਿ ਜਿਹੜਾ ਹੇਅਰ ਕਲਰ ਹੈ ਉਹ ਕਿਵੇਂ ਬਣਾਇਆ, ਇਹ ਤਾਂ ਦੱਸਿਆ ਨਹੀਂ। ਇਹਦੇ ਲਈ ਜੀ ਆਪਾਂ ਪੂਰਾ ਵਲੌਗ ਪਾਤਾ ਕਿ ਇਹ ਕਲਰ ਮੈਂ ਕਿਵੇਂ ਬਣਾਇਆ, ਬਣਾ ਕੇ ਵੀ ਦਿਖਾਤਾ। ਤਾਂ ਤੁਸੀਂ ਉਹ ਸਬਸਕ੍ਰਾਈਬ ਕਰਕੇ ਨਾ ਚੈਨਲ ਨੂੰ ਪਿਛਲੇ ਜਿਹੜੇ ਵਲੌਗ ਹੈਗੇ ਨੇ ਉਹ ਦੇਖ ਲਓ। ਤੇ ਇੱਕ ਅੱਧਾ ਹੋਰ ਸੀਗਾ, ਲਓ ਜੀ, ਚੜ੍ਹਦੀ ਕਲਾ ਟੀਵੀ ਤੋਂ ਇੱਕ ਕਮੈਂਟ ਆਇਆ ਕਿ ਜਿਹੜੀ ਮੈਂ ਵੀਡੀਓ ਪਾਈ ਸੀ ਕਿ ਮੇਰੀ ਕੋਈ ਭੈਣ ਹੁਣ ਚਿੱਟੇ ਵਾਲ ਨਹੀਂ ਰੱਖੂਗੀ, ਉਹਦੇ ਵਿੱਚ ਆਪਾਂ ਇੱਕ ਉਹ ਬਣਾਇਆ ਸੀਗਾ ਕਲਰ, ਤੇ ਉਹਦੇ 'ਚ ਮੈਂ ਤੁਹਾਨੂੰ ਦੱਸਿਆ ਵੀ ਸੀਗਾ ਡਿਟੇਲ ਦੇ ਵਿੱਚ ਕਿ ਆਪਣੇ ਵਾਲ ਬਿਲਕੁਲ ਕਾਲੇ ਨਹੀਂ ਹੋਣਗੇ, ਪਰ ਜਿੰਨੇ ਕਾਲੇ ਆ ਉਹ ਚਿੱਟੇ ਨਹੀਂ ਹੋਣਗੇ। ਤੇ ਜਿਹੜੇ ਬੱਚੇ ਨੇ ਜਾਂ ਯੰਗ ਗਰਲਸ ਬॉयਜ਼ ਨੇ, ਉਹਨਾਂ ਦੇ ਵਾਲ ਚਿੱਟੇ ਜਿਨ੍ਹਾਂ ਦੇ ਹੈਗੇ ਉਹ ਕਾਲੇ ਜ਼ਰੂਰ ਹੋ ਜਾਣਗੇ। ਤੇ ਆਪਣੇ ਵਾਲ ਕਿਸ ਤਰ੍ਹਾਂ ਕਾਲੇ ਕਰਨੇ ਆ ਆਪਾਂ, ਮੈਂ ਤੁਹਾਨੂੰ ਕਰਕੇ ਵੀ ਦਿਖਾਏ ਸੀ। ਇਹ ਕਹਿੰਦੇ ਨਾ ਬਿਲਕੁਲ ਵੀ ਕੰਮ ਨਹੀਂ ਕਰਦਾ ਪਿਆ ਇਹ, ਅਸੀਂ ਤਿੰਨ ਵਾਰ ਲਗਾ ਲਿਆ ਬਟ ਕੋਈ ਫਰਕ ਨਹੀਂ ਪਿਆ, ਹੇਅਰ ਬਲੈਕ ਨਹੀਂ ਹੋਏ, ਉਵੇਂ ਹੀ ਵਾਈਟ ਰਹਿੰਦੇ ਆ। ਤੇ ਤੁਸੀਂ ਨਾ, ਮੈਂ ਨਾ ਇੱਕ ਤੁਹਾਨੂੰ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਮੈਂ ਬਹੁਤ ਸਾਰੇ ਵਲੌਗ ਦੇਖਦੀ ਹਾਂ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਕਮੈਂਟ ਆ ਜਾਂਦੇ ਨੇ, ਪਰ ਅਗਲੇ ਨੇ ਮੈਨੂੰ ਲੱਗਦਾ ਕਦੇ ਕਿਸੇ ਦਾ ਕੋਈ ਜਵਾਬ ਨਹੀਂ ਦਿੱਤਾ, ਕਦੇ ਕਿਸੇ ਨੂੰ ਸੈਟੀਸਫਾਈ ਵੀ ਨਹੀਂ ਕੀਤਾ, ਉਸੇ ਦੇ ਉਸੇ ਤਰ੍ਹਾਂ ਹੀ ਕਮੈਂਟ ਪਏ ਰਹਿੰਦੇ ਨੇ, ਠੀਕ ਹੈ ਜੀ। ਮੈਂ ਕਮੈਂਟ ਅਗਲੇ ਨੂੰ ਕਰ ਕਰਕੇ ਵੀ ਦੇਖ ਲਿਆ, ਪਰ ਕਦੇ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਤੇ ਮੈਨੂੰ ਲੱਗਦਾ ਮੈਂ ਕੋਸ਼ਿਸ਼ ਕਰਦੀ ਹੁੰਨੀ ਆ ਕਿ ਤੁਹਾਡੇ ਜਿਹੜੇ ਸਵਾਲ ਨੇ ਜਾਂ ਮਨ ਦੇ ਵਿੱਚ ਡਾਊਟ ਨੇ ਉਹ ਜ਼ਰੂਰ ਕਲੀਅਰ ਕਰਾਂ। ਤੇ ਹੁਣ ਇਹ ਕਹਿੰਦੇ ਨੇ ਕਿ ਸਾਡੇ ਵਾਲ ਤਾਂ ਕਾਲੇ ਹੋਏ ਨਹੀਂ, ਮੈਂ ਤੁਹਾਨੂੰ ਕਿਹਾ ਹੀ ਨਹੀਂ ਆ ਕਿ ਆਪਣੇ ਵਾਲ ਕਾਲੇ ਹੋਣਗੇ, ਮੈਂ ਤੁਹਾਨੂੰ ਡਿਟੇਲ 'ਚ ਦੱਸਿਆ, ਤੁਸੀਂ ਵੀਡੀਓ ਦੇਖੋ, ਉਹਦੇ 'ਚ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਕਾਲੇ ਆ ਉਹ ਚਿੱਟੇ ਨਹੀਂ ਹੋਣਗੇ। ਤੇ ਆਪਣੇ ਵਾਲ ਆ ਜਿਹੜੇ ਆਪਾਂ ਟੈਂਪਰੇਰੀਲੀ ਤਾਂ ਜ਼ਰੂਰ ਕਰ ਸਕਦੇ ਹਾਂ। ਉਹਦਾ ਦੱਸਿਆ ਸੀ ਕਿ ਲਿਕੁਇਡ ਲਾਉਣਾ ਹੈ, ਆ ਸੌਰੀ, ਇੱਕ ਸੋਲਿਡ ਹੈ ਵਿੱਚ ਇੱਕ ਲਿਕੁਇਡ ਹੈ, ਜਿਵੇਂ ਆਇਲ ਹੈਗਾ, ਉਹ ਇਕੱਲਾ ਜੇ ਆਪਾਂ ਆਇਲ ਲਾ ਲਾ ਕੇ ਇਸ ਤਰ੍ਹਾਂ ਕਰੀ ਜਾਵਾਂਗੇ ਤੇ ਆਇਲ ਨੂੰ ਤਾਂ ਉੱਪਰੋਂ ਸਾਫ਼ ਕਰ ਦਾਂਗੇ, ਤੇ ਜਿਹੜਾ ਉਹਦੇ ਵਿੱਚ ਗਾੜਾ ਗਾੜਾ ਮਟੀਰੀਅਲ ਸੀਗਾ, ਜੋ ਵੀ ਚੀਜ਼ਾਂ ਪਾ ਕੇ ਆਪਾਂ ਬਣਾਇਆ ਸੀ, ਉਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ, ਬੇਸ਼ੱਕ ਦੀ ਤੁਸੀਂ ਹੱਥ ਨਾਲ ਹੀ ਹਿਲਾ ਲਓ। ਫਿਰ ਜਦੋਂ ਤੁਸੀਂ ਲਾਓਗੇ ਉਹ ਤੁਹਾਡੀਆਂ ਰੂਟਸ ਦੇ ਵਿੱਚ ਬੈਠ ਜਾਊਗਾ, ਜੋ ਥੋੜਾ ਜਿਹਾ ਥਿੱਕ ਮਟੀਰੀਅਲ ਸੀਗਾ ਉਹ ਤੁਹਾਡੀਆਂ ਰੂਟਸ ਦੇ ਵਿੱਚ ਬੈਠ ਜਾਊਗਾ। ਤੇ ਜਿਹੜਾ ਆਇਲ ਹੈਗਾ ਉਹ ਕੱਪੜੇ ਨਾਲ ਉੱਪਰੋਂ ਸਾਫ਼ ਕਰ ਦਾਂਗੇ ਆਪਾਂ, ਮੈਂ ਤੁਹਾਡੇ ਸਾਹਮਣੇ ਹੀ ਤਾਂ ਕਰਕੇ ਦਿਖਾਇਆ ਸੀ। ਤੇ ਉਹਦੇ ਨਾਲ ਕੀ ਹੁੰਦਾ ਕਿ ਉਹ ਰੂਟਸ ਦੇ ਵਿੱਚ ਰਹਿ ਜਾਂਦਾ ਤੇ ਉੱਪਰੋਂ ਉੱਪਰੋਂ ਜਿਹੜਾ ਆਇਲ ਹੈਗਾ ਉਹ ਸਾਫ਼ ਹੋ ਜਾਂਦਾ, ਠੀਕ ਹੈ। ਲਾਉਣ ਦਾ ਤਰੀਕਾ ਹੀ ਹੈ ਬਸ ਇੱਕ ਕਿ ਤੁਸੀਂ ਉਹਨੂੰ ਜੇ ਆਇਲ ਨੂੰ ਉੱਪਰੋਂ ਲਾ ਦਿੰਦੇ ਆ ਜਾਂ ਬਹੁਤ ਪਤਲਾ ਕਰ ਲਿਆ ਉਹ, ਫਿਰ ਇਕੱਲਾ ਤੇਲ ਆ ਜਿਹੜਾ, ਤੇਲ ਨੇ ਤਾਂ ਉਤਰਨਾ ਹੀ ਹੈ, ਠੀਕ ਹੈ ਜੀ। ਤੇ ਲਓ ਜੀ, ਅੱਗੇ ਹੈਗਾ, ਕਲੀਅਰ ਹੋ ਗਿਆ ਹੋਣਾ ਤੁਹਾਨੂੰ। ਤੇ ਆਪਾਂ ਕਦੇ ਵੀ ਇਹ ਕਹਿ ਕੇ ਵੀਡੀਓ ਨਹੀਂ ਪਾਉਂਦੇ ਕਿ ਆਪਣੇ ਵਾਲ ਕਾਲੇ ਹੋ ਜਾਣਗੇ ਜਾਂ ਆਪਣੀਆਂ ਐਨਕਾਂ ਉਤਰ ਜਾਣਗੀਆਂ, ਨਹੀਂ ਉਤਰਦੀਆਂ ਜੀ, ਮੈਨੂੰ ਪਤਾ ਨਹੀਂ ਉਤਰਦੀਆਂ, ਠੀਕ ਹੈ ਜੀ।
ਵੀਰਪਾਲ ਕੌਰ ਨੇ ਲਿਖਿਆ ਕਿ ਬੀਬੀ ਜੀ ਤੁਸੀਂ ਸਿਰ ਤੇ ਕੇਸ ਕੀ ਬੰਨ੍ਹ ਲਿਆ ਕਰੋ ਜੀ, ਤੁਹਾਨੂੰ ਆਪਣੀ ਮਾਂ ਸਮਝ ਕੇ ਕਿਹਾ ਜੀ, ਮੇਰੇ ਮੰਮੀ ਵੀ ਸਿਰ ਢੱਕ ਕੇ ਰੱਖਦੇ ਆ। ਮਾਂ ਹੀ ਹੈ ਜੀ ਬੀਬੀ ਸਾਰਿਆਂ ਦੀ, ਨਾ ਹੀ ਇਹਦੇ ਵਿੱਚ ਕੋਈ ਗੁੱਸੇ ਵਾਲੀ ਗੱਲ ਕਹੀ ਹੈ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ ਕਿ ਕੇਸ ਕੀ ਬੰਨ੍ਹ ਕੇ ਰੱਖ ਲਿਆ ਕਰੋ। ਤੇ ਤੁਸੀਂ ਕਿਹਾ ਕਿ ਮੇਰੇ ਮੰਮੀ ਵੀ ਬੰਨ੍ਹ ਕੇ ਰੱਖਦੇ ਨੇ, ਹਾਂ ਬੀਬੀ ਕਈ ਵਾਰੀ ਬੰਨ੍ਹ ਵੀ ਲੈਂਦੀ ਹੁੰਦੀ ਹੈ। ਤੇ ਬਸ ਮੈਂ ਹੀ ਕਹਿ ਦਿੰਦੀ ਹੁੰਦੀ ਹਾਂ ਥੋੜ੍ਹਾ ਜਿਹਾ ਕਿ ਸਿਰ ਢੱਕ ਕੇ ਰੱਖ ਲਿਆ ਕਰ ਕੇਸ ਕੀ, ਬੰਨ੍ਹਣ ਦੀ ਕੀ ਲੋੜ ਹੈਗੀ ਹੈ, ਮਾੜੀ ਮੋਟੀ ਹਵਾ ਲੱਗਦੀ ਰਹੂਗੀ ਸਿਰ ਨੂੰ। ਤੇ ਵੈਸੇ ਬੀਬੀ ਬੰਨ੍ਹਦੀ ਹੁੰਦੀ ਸੀਗੀ ਪਹਿਲਾਂ ਕੇਸ ਕੀ। ਤੇ ਸਾਡੇ ਭੈਣ ਜੀ ਨੇ ਆਪਣਾ ਵਧਿਆ ਹੋਇਆ ਕੋਲੈਸਟਰੋਲ ਕਿਵੇਂ ਸਹੀ ਕੀਤਾ? ਬਲਜੀਤ ਕੌਰ ਦੀ ਆਈਡੀ ਤੋਂ ਆਇਆ, ਤੁਸੀਂ ਕੋਲੈਸਟਰੋਲ ਡਾਈਟ ਚਾਰਟ ਬਾਰੇ ਕੁਝ ਦੱਸਿਆ ਨਹੀਂ। ਮੈਂ ਤਾਂ ਦੱਸਿਆ ਸੀਗਾ ਜੀ ਇੱਕ ਵਲੌਗ ਦੇ ਵਿੱਚ, ਉਸ ਤੋਂ ਬਾਅਦ ਮੈਂ ਪੰਜਾਬੀ ਚ ਬੋਲ-ਬੋਲ ਕੇ ਡਿਟੇਲ ਦੇ ਵਿੱਚ ਸਾਰਾ ਡੇ ਵਾਈਜ਼ ਦੱਸਿਆ ਸੀਗਾ। ਇਹਨਾਂ ਨੇ ਵੀ ਮੇਰਾ ਪੂਰਾ ਵਲੌਗ ਹੈ ਜਿਹੜਾ ਉਹ ਨਹੀਂ ਦੇਖਿਆ ਜਾਂ ਉਹ ਵਲੌਗ ਹੀ ਮਿਸ ਕਰਤਾ ਹੋਣਾ। ਇੱਕ ਨਾ ਜੀ ਅੰਮ੍ਰਿਤ ਸ਼ੇਰਗਿੱਲ ਦੀ ਆਈਡੀ ਤੋਂ ਮੈਨੂੰ ਬਹੁਤ ਵਾਰ ਕਮੈਂਟ ਆ ਗਿਆ ਕਿ ਭੈਣ ਜੀ ਤੁਸੀਂ ਕਿੱਥੇ ਰਹਿੰਦੇ ਹੋ, ਘਰ ਕਿੱਥੇ ਆ ਫਰੀਦਕੋਟ 'ਚ। ਹੁਣ ਦੇਖੋ ਜੀ, ਮੈਂ ਵਲੌਗ ਦੇ ਵਿੱਚ ਤਾਂ ਆਪਣਾ ਲੋਕੇਸ਼ਨ ਦੱਸ ਨਹੀਂ ਸਕਦੀ ਹੈਗੀ ਕਿ ਮੈਂ ਕਿੱਥੇ ਰਹਿੰਦੀ ਆ, ਕਿਉਂਕਿ ਦੁਨੀਆ ਬਹੁਤ ਤਰ੍ਹਾਂ ਦੀ ਹੈ, ਫਿਰ ਤੁਸੀਂ ਹੀ ਕਹੋਗੇ ਕਿ ਇਸ ਤਰ੍ਹਾਂ ਨਾ ਦੱਸਿਆ ਕਰੋ, ਹਨਾ, ਉਹ ਸਹੀ ਨਹੀਂ ਹੋਊਗਾ। ਤੇ ਜਿਹੜੇ ਪੁੱਛਣ ਵਾਲੇ ਉਹਨਾਂ ਨੂੰ ਵੀ ਇਸ ਤਰ੍ਹਾਂ ਨਹੀਂ ਪੁੱਛਣਾ ਚਾਹੀਦਾ। ਮੈਂ ਉਹਨਾਂ ਨੂੰ ਨਾ ਇੱਕ ਵਾਰੀ ਆਪਣਾ ਮੋਬਾਈਲ ਨੰਬਰ ਵੀ ਦੇਤਾ ਸੀਗਾ, ਵੈਸੇ ਆਪਣਾ ਫਸਟ ਚੋਇਸ ਚੈਨਲ ਆ ਜਿਹੜਾ ਉਹਦੇ ਉੱਪਰ ਨੰਬਰ ਹੁੰਦਾ ਹੀ ਆ, ਹਨਾ, ਤੇ ਮੈਂ ਉਹਨਾਂ ਨੂੰ ਨੰਬਰ ਵੀ ਦੇਤਾ ਸੀਗਾ, ਉਹ ਫਿਰ ਵੀ ਬਾਰ-ਬਾਰ ਮੈਨੂੰ ਇਹੀ ਕਮੈਂਟ ਕਰੀ ਜਾ ਰਹੇ ਨੇ ਕਿ ਤੁਸੀਂ ਫਰੀਦਕੋਟ ਕਿੱਥੇ ਰਹਿੰਦੇ ਹੋ। ਦੇਖੋ ਭੈਣ ਜੀ, ਆਪਾਂ ਨਹੀਂ ਦੱਸ ਸਕਦੇ ਹੁੰਦੇ ਬਲੌਗ ਦੇ ਵਿੱਚ ਓਪਨਲੀ ਇਸ ਤਰ੍ਹਾਂ ਕਿ ਅਸੀਂ ਕਿੱਥੇ ਰਹਿੰਦੇ ਹਾਂ, ਠੀਕ ਹੈ ਜੀ। ਤੁਸੀਂ ਮੈਨੂੰ ਕਾਲ ਕਰੋ, ਕਾਲ ਕਰਕੇ ਮੈਨੂੰ ਪੁੱਛ ਸਕਦੇ ਹੋ। ਲਓ ਜੀ, ਇੱਕ ਕਮੈਂਟ ਆ ਬਹੁਤ ਜ਼ਰੂਰੀ ਪੜ੍ਹਨਾ, ਭੈਣ ਗੁੱਸੇ ਹੋ ਰਹੀ ਹੈ। ਉਹ ਹੈਗੇ ਨੇ ਸੁਨੰਦਾ ਰਾਣਾ ਦੀ ਆਈਡੀ ਤੋਂ ਹੈ। ਦੀਦੀ ਜੀ ਰਾਮ ਰਾਮ, ਮੇਰੀ ਮਾਤਾ ਬੜੀ ਸੋਹਣੀ ਲੱਗਦੀ ਹੈ, ਬੜਾ ਸੁੰਦਰ ਸੂਟ ਰੰਗ, ਮਾਂ ਮੇਰੀ ਬੜੀ ਸੁੰਦਰ ਲੱਗਦੀ ਹੈ। ਦੀਦੀ ਮੈਂ ਆਪ ਨਾਲ ਗੁੱਸੇ ਹੂੰ, ਮੈਨੂੰ ਕਦੀ ਵੀ ਆਨਸਰ ਨਹੀਂ ਦਿੱਤਾ। ਰਾਮ ਰਾਮ ਰਾਮ। ਦੇਤਾ ਜੀ ਆਨਸਰ। ਤੇ ਸੁਨੰਦਾ ਰਾਣਾ ਜੀ, ਮੈਂ ਤੁਹਾਨੂੰ ਆਨਸਰ ਦੇਤਾ, ਤੁਹਾਡੀ ਕਮੈਂਟ ਪੜ੍ਹਤਾ। ਆਨਸਰ ਤਾਂ ਮੈਂ, ਤੁਸੀਂ ਮੈਨੂੰ ਕੁਐਸਚਨ ਕੋਈ ਪੁੱਛਿਆ ਨਹੀਂ, ਆਨਸਰ ਤਾਂ ਦੇ ਨਹੀਂ ਸਕਦੀ, ਤੁਹਾਡਾ ਕਮੈਂਟ ਪੜ੍ਹਤਾ ਆਪਾਂ, ਠੀਕ ਹੈ ਜੀ। ਗੁੱਸਾ ਥੁੱਕ ਦੋ ਤੇ ਫਰੈਂਡਸ਼ਿਪ ਕਰੋ, ਠੀਕ ਹੈ ਜੀ। ਤੇ ਨੈਕਸਟ ਹੈ ਜੀ, ਬੀਬੀ ਦਾ ਸੂਟ ਬਹੁਤ ਸੋਹਣਾ ਲੱਗਦਾ ਹੈ, ਪਵਿੱਤਰਜੀਤ ਕੌਰ ਦੀ ਆਈਡੀ ਤੋਂ ਹੈ। ਬੀਬੀ ਤੁਹਾਨੂੰ ਵੇਖ ਕੇ ਮਨ ਖੁਸ਼ ਹੋ ਜਾਂਦਾ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜਸਕਰਨ ਐਂਡ ਬੀਬੀ। Thank you ਜੀ, thank you so much ਪਵਿੱਤਰ ਜੀ। ਹਾਂ ਬੀਬੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਇਮਾ ਰਾਏ ਦੀ ਆਈਡੀ ਤੋਂ ਹੈ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਹ ਕਮੈਂਟ ਆਇਆ ਆਪਾਂ ਨੂੰ ਸੰਗਰੂਰ ਤੋਂ। ਸਤਿ ਸ਼੍ਰੀ ਅਕਾਲ ਸਿਸਟਰ ਜੀ, ਬੀਬੀ ਜੀ ਨੇ ਪੇਕਿਆਂ ਦਾ ਸੂਟ ਪਾਇਆ, ਬੀਬੀ ਜੀ ਖੁਸ਼ ਨੇ, ਸਰਦਾਰੀ ਸੂਟ ਦਾ ਕਲਰ ਹੈ। ਸਿਸਟਰ ਜੀ ਬੀਬੀ ਜੀ ਨੂੰ ਨਜ਼ਰ ਨਾ ਲੱਗੇ, ਲਵ you ਮਾਂ, I am big fan from Sangrur. ਤੇ ਸੁਰਿੰਦਰ ਸ਼ਰਮਾ ਦੀ ਆਈਡੀ ਤੋਂ। Thank you ਜੀ, thank you so much. ਇੰਨਾ ਤੁਸੀਂ ਮਾਣ ਦਿੰਦੇ ਹੋ, ਇੰਨਾ ਪਿਆਰ ਕਰਦੇ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਔਰ ਤੁਸੀਂ ਸੰਗਰੂਰ ਤੋਂ, ਇਹ ਤਾਂ ਉਸ ਤੋਂ ਵੀ ਵੱਡੀ ਗੱਲ ਹੈ।
ਬੀਬੀ ਦਾ ਸੂਟ ਬਹੁਤ ਸੋਹਣਾ ਲੱਗਿਆ, ਬਾਕੀ ਪੇਕਿਆਂ ਦੀ ਚੀਜ਼ ਤਾਂ ਧੀਆਂ ਹੀ ਸਮਝ ਸਕਦੀਆਂ। ਬੀਬੀ ਬਹੁਤ ਸੋਹਣੀ ਲੱਗਦੀ ਹੈ। Kuldeep Bathinda, thank you Kuldeep ji, thank you so much. ਦੇਖੋ ਜੀ, ਮੈਂ ਤੁਹਾਨੂੰ ਨਾ ਇੱਕ ਇੰਨੀ ਵਧੀਆ ਗੱਲ ਕਹੀ ਸੀ ਵਲੌਗ ਦੇ ਵਿੱਚ ਕਿ ਸਾਰੀਆਂ ਭੈਣਾਂ ਡਰਾਈਵਿੰਗ ਜ਼ਰੂਰ ਸਿੱਖੋ। ਕਿਸੇ ਭੈਣ ਨੇ ਡਰਾਈਵਿੰਗ ਦੀ ਗੱਲ ਨਹੀਂ ਕੀਤੀ, ਸਾਰੀਆਂ ਬੀਬੀ ਦਾ ਸੂਟ ਦੀ ਪ੍ਰੇਜ਼ ਕਰੀ ਜਾ ਰਹੀਆਂ ਨੇ ਕਿ ਬੀਬੀ ਦਾ ਸੂਟ ਬਾਹਲਾ ਸੋਹਣਾ ਸੀ। ਤੇ ਮੇਰੀ ਜਿਹੜੀ ਇੰਨੀ ਇੰਪੋਰਟੈਂਟ ਗੱਲ ਸੀ, ਉਹ ਬੀਬੀ ਦੇ ਸੂਟ ਨੇ ਸਾਰੀ ਰੋਲ ਕੇ ਰੱਖਤੀ। ਤੇ ਕਿਸੇ ਭੈਣ ਨੇ ਮੈਨੂੰ ਡਰਾਈਵਿੰਗ ਦਾ ਕੋਈ ਜਵਾਬ ਨਹੀਂ ਦਿੱਤਾ ਕਿ ਹਾਂ ਸਾਨੂੰ ਆਉਂਦੀ ਆ ਜਾਂ ਅਸੀਂ ਸਿੱਖਾਂਗੇ ਜਾਂ ਸਿੱਖਣੀ ਚਾਹੀਦੀ ਹੈ। ਸਾਰਿਆਂ ਦਾ ਪੂਰਾ ਧਿਆਨ ਹੈ ਜਿਹੜਾ ਉਹ ਬੀਬੀ ਨੇ ਆਪਦੇ ਵੱਲ ਖਿੱਚ ਲਿਆ, ਤਾਂ ਪੂਰਾ ਵਲੌਗ ਹੈ ਜਿਹੜਾ ਉਹ ਸਮਝ ਲਓ ਬੀਬੀ ਦਾ ਹੀ ਵਲੌਗ ਬਣ ਗਿਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਕਾਫੀ ਗੱਲਾਂ ਹੋ ਗਈਆਂ, ਤੁਹਾਡੇ ਸਵਾਲਾਂ ਦੇ ਜਵਾਬ ਹੋ ਗਏ, ਜਿਹੜੇ ਰਹਿ ਗਏ ਮਾਈਂਡ ਨਾ ਕਰਿਓ, ਦੁਬਾਰਾ ਪੁੱਛ ਲਿਓ। ਚਲੋ ਠੀਕ ਹੈ ਜੀ, thank you so much, ਤੁਸੀਂ ਟਾਈਮ ਕੱਢਦੇ ਹੋ, ਇੰਨੇ ਕਮੈਂਟ ਕਰਦੇ ਹੋ, ਵਲੌਗ ਦੇਖਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।